ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਤਾਂ ਧਰਤੀ ਦਾ 2/3 ਹਿੱਸਾ ਬੇਸ਼ੱਕ ਪਾਣੀ ਦਾ ਹੈ, ਲੇਕਿਨ ਅਕਸਰ ਹੀ ਪਾਣੀਆਂ ਨੂੰ ਲੈ ਕੇ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ। ਫਿਰ ਉਹ ਲੜਾਈਆਂ ਚਾਹੇ ਦੇਸ਼ ਪੱਧਰੀ ਹੋਣ ਜਾਂ ਸੂਬਾ ਪੱਧਰੀ। ਅੱਜ ਕੱਲ੍ਹ ਦੇ ਹਾਲਾਤ ਵੀ ਕੁਝ ਅਜਿਹੇ ਹੀ ਨੇ। ਪਾਣੀਆਂ ਦਾ ਮੁੱਦਾ ਬੇਹੱਦ ਗਰਮਾਇਆ ਹੋਇਆ ਹੈ ਤੇ ਇਸੇ ਮੁੱਦੇ ਦੇ ਬਾਬਤ ਅਸੀਂ ਚਰਚਾ ਕਰਨ ਦੇ ਲਈ ਜੁੜ ਚੁੱਕੇ ਹਾਂ ਖਾਸ ਪ੍ਰੋਗਰਾਮ ਲੈ ਕੇ, ਤੁਹਾਡੇ ਮੁੱਦੇ ਸਾਡੀ ਰਾਏ। ਤੇ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਨ ਦੇ ਲਈ ਮੇਰੇ ਨਾਲ ਜੁੜੇ ਹੋਏ ਨੇ ਉੱਘੇ ਅਰਥ ਸ਼ਾਸਤਰੀ, ਮਾਹਿਰ ਤੇ ਚਿੰਤਕ ਅਮਨਪ੍ਰੀਤ ਸਿੰਘ ਬਰਾੜ ਜੀ। ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ।
ਜੀ ਬਰਾੜ ਸਾਹਿਬ, ਜਿਵੇਂ ਸ਼ੁਰੂਆਤ ਹੀ ਕੀਤੀ ਆਪਾਂ ਕਿ ਇਨ੍ਹੀਂ ਦਿਨੀ ਪਾਣੀਆਂ ਦਾ ਮੁੱਦਾ ਬੇਹੱਦ ਗਰਮਾਇਆ ਹੋਇਆ ਹੈ। ਦੇਸ਼ ਪੱਧਰੀ ਵੇਖੀਏ ਤਾਂ ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਪਾਣੀਆਂ ਨੂੰ ਲੈ ਕੇ ਪੇਚ ਫਸਿਆ ਹੋਇਆ ਹੈ, ਸਿੰਧੂ ਜਲ ਸਮਝੌਤੇ ਨੂੰ ਲੈ ਕੇ, ਉੱਥੇ ਜੇਕਰ ਸੂਬਾ ਪੱਧਰੀ ਅਸੀਂ ਵੇਖਦੇ ਹਾਂ ਤਾਂ BBMB ਦਾ ਮੁੱਦਾ, SYL ਦਾ ਮੁੱਦਾ, ਪਾਣੀਆਂ ਨੂੰ ਲੈ ਕੇ ਸੂਬਾ ਪੱਧਰੀ ਤੇ ਦੇਸ਼ ਪੱਧਰੀ ਜਿਹੋ ਜਿਹੀ ਜੰਗ ਛਿੜੀ ਹੋਈ ਹੈ, ਇਸ ਦੇ ਤੁਸੀਂ ਕੀ ਕਾਰਨ ਸਮਝਦੇ ਹੋ?
ਦੇਖੋ ਮੈਡਮ, ਇਹਦੇ 'ਚ ਸਾਨੂੰ ਥੋੜਾ ਜਿਹਾ ਇਹ ਸਮਝਣ ਦੀ ਲੋੜ ਹੈ ਕਿ ਹੁਣ ਜਿਹੜਾ ਚਾਹੇ ਤੁਸੀਂ ਗੱਲ ਕੀਤੀ ਅੱਗੇ ਜਿਹੜੀ ਆ ਤਾਂ ਚਲੋ ਹੁਣ ਵਿੱਚ ਇੱਕ ਜੰਗ ਸ਼ੁਰੂ ਆ ਗਈ ਹੈਗੀ ਹੈ, ਜਿਹੜੀ ਜੰਗਬੰਦੀ ਹੋਈ ਹੈ ਪਹਿਲਗਾਮ ਤੋਂ ਬਾਅਦ, ਪਰ ਜਦੋਂ ਵੀ ਪਿੱਛੇ ਜੇ ਗੱਲ ਚੱਲਦੀ ਸੀ ਤਾਂ ਉਹ ਕਹਿੰਦੇ ਸੀਗੇ ਜਿਹੜਾ ਤੀਜਾ ਵਿਸ਼ਵ ਯੁੱਧ ਹੈਗਾ ਉਹ ਪਾਣੀਆਂ ਕਰਕੇ ਹੋਊਗਾ ਤੇ ਪਾਣੀ ਹੀ ਕਿਤੇ ਹਥਿਆਰ ਵੀ ਬਣੂਗਾ, ਵੈਪਨ ਵੀ ਯੂਜ਼ ਹੋਊਗਾ, ਪਾਣੀ ਨੂੰ ਕਿਤੇ ਢਾਲ ਵੀ ਬਣਾਇਆ ਜਾਊਗਾ।
ਜੀ ਜੀ ਜੀ। ਹੂੰ ਹੂੰ
ਸੋ ਉਹੀ ਚੀਜ਼ ਹੁਣ ਵੀ ਅਸੀਂ ਜਿਹੜੀ ਇਸ ਦੇਖੀ ਹੈ ਇੰਡਸ ਵਾਟਰ ਟ੍ਰੀਟੀ ਅਸੀਂ ਜਿਹੜੀ ਦੇਖ ਰਹੇ ਹੈਗੇ ਆ, ਉਹਦੇ ਵਿੱਚ ਵੀ ਇਸ ਚੀਜ਼ ਨੂੰ ਪਾਣੀ ਇੱਕ ਅਹਿਮ ਮੁੱਦਾ ਉੱਠ ਕੇ ਆਇਆ।
ਜੀ ਜੀ
ਜਿਵੇਂ ਅਸਲ 'ਚ ਮੁੱਦਾ ਕੀ ਹੈਗਾ ਕਿ ਪਾਣੀ ਦੀ ਅਹਿਮੀਅਤ ਸ਼ੁਰੂ ਤੋਂ ਹੀ ਹੈਗੀ ਹੈ। ਅਸੀਂ ਆਮ ਤੌਰ ਤੇ ਜਦੋਂ ਵੀ ਕੋਈ ਗੱਲ ਹੁੰਦੀ ਹੈ ਕਹਿੰਦੇ ਆ ਪਾਣੀ ਹੈ ਤਾਂ ਜੀਵਨ ਹੈਗਾ।
ਬਿਲਕੁਲ।
ਕਿਉਂਕਿ ਪਾਣੀ ਦੇ ਸਰੋਤ ਨਾਲ ਕੱਲਾ ਪੀਣਾ ਨਾ ਨੀਗਾ, ਪਾਣੀ ਦੇ ਸਰੋਤ ਨਾਲ ਸਾਡੀ ਧਰਤੀ ਚੋਂ ਪੈਦਾਵਾਰ ਜਿਹੜੀ ਅਸੀਂ ਖਾਣੀ ਹੈ, ਠੀਕ ਹੈ ਨਾ, ਫਸਲਾਂ ਉਹ ਵੀ ਜੁੜੀਆਂ ਹੋਈਆਂ।
ਬਿਲਕੁਲ,
ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ 2/3 ਹਿੱਸਾ ਜਿਹੜਾ ਸਾਡਾ ਪਾਣੀ ਨਾਲ, ਧਰਤੀ ਦਾ ਪਾਣੀ ਨਾਲ ਢੱਕਿਆ ਹੋਇਆ, ਪਰ ਫਿਰ ਵੀ ਰੌਲਾ ਉਹਦੇ ਚ ਕਿਉਂ ਹੈ, ਕਿਉਂ ਇੰਨੀਆਂ ਲੜਾਈਆਂ? ਅਸਲ ਦੇ ਵਿੱਚ ਜੇ ਇਹਨੂੰ ਮੈਂ ਕਾਰਨਾਂ ਦੇ ਵਿੱਚ ਦੇਖਾਂ ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਉਹ ਭਾਵੇਂ 2/3 ਹਿੱਸਾ ਤਾਂ ਕਵਰਡ ਹੈਗਾ, ਪਰ ਜਿਹੜਾ ਪੀਣ ਨੂੰ ਫਰੈਸ਼ ਵਾਟਰ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜਾ ਅਸੀਂ ਪੀ ਸਕਦੇ ਹਾਂ, ਠੀਕ ਹੈ ਨਾ, ਉਹਦੇ ਨਾਲ ਸਾਡੀ ਧਰਤੀ ਤੋਂ ਉਪਜਾਊ ਸ਼ਕਤੀ ਕਰਦੇ ਹੈਗੇ ਆ, ਉਹ ਸਾਰਾ 3% ਹੈ। ਉਹ 3 ਚੋਂ ਵੀ ਅਗਾਂਹ ਆ ਕੇ 1% ਹੀ ਰਹਿ ਜਾਂਦਾ ਹੈਗਾ, ਕਿਉਂਕਿ 70% ਤਾਂ ਐਂਟਾਰਕਟਿਕਾ ਦੇ ਵਿੱਚ ਜੇ ਦੇਖੀਏ ਤਾਂ ਉਹ ਐਂਟਾਰਕਟਿਕਾ ਦੇ ਵਿੱਚ ਹੀ ਜਾ ਕੇ ਜਿਹੜਾ ਸੀਮਿਤ ਹੋ ਜਾਂਦਾ ਹੈਗਾ।
ਜੀ ਜੀ
ਠੀਕ ਹੈ, ਬਰਫ਼ ਦੇ ਰੂਪ ਦੇ ਵਿੱਚ। ਸੋ ਇਸੇ ਤਰ੍ਹਾਂ ਕੋਈ ਧਰਤੀ ਦੇ ਹੇਠਾਂ ਹੈਗਾ।
ਤੋ ਉਹ ਬੜਾ ਸੀਮਿਤ ਹੈ। ਫਿਰ ਉਹਦੇ 'ਚ ਕੀ ਹੈ ਕਿ ਉਹ ਬੜਾ ਵੰਡਿਆ ਹੋਇਆ ਹੈ, ਇੱਕ ਸਮਾਨ ਸਾਰੀ ਧਰਤੀ ਤੇ ਨਹੀਂ ਹੈ।
ਜੀ। ਹੂੰ।
ਜਿਹੜਾ ਅੱਗੇ ਜਦੋਂ ਸਿਵਲਾਈਜੇਸ਼ਨ, ਜੇ ਪੁਰਾਣੀ ਆਪਾਂ ਹਿਸਟਰੀ ਦੇਖਦੇ ਹਾਂ, ਤਾਂ ਉਹ ਨਦੀ ਦੇ ਕੰਢਿਆਂ ਤੇ ਸਿਵਲਾਈਜੇਸ਼ਨ ਕਿਉਂ ਹੁੰਦੀ ਸੀ? ਕਿਉਂਕਿ ਪਾਣੀ ਦੀ ਉਪਲਬਧਤਾ ਸੀ।
ਬਿਲਕੁਲ।
ਪਰ ਜਿਵੇਂ ਜਿਵੇਂ ਚਲੋ ਸਾਇੰਸ ਨੇ ਤਰੱਕੀ ਕੀਤੀ, ਅਸੀਂ ਇਹਨੂੰ ਨਹਿਰਾਂ ਰਾਹੀਂ ਡੈਮ ਬਣਾ ਲਏ, ਉਹਦੇ ਥਰੂ ਅਸੀਂ ਚੈਨਲਾਈਜ਼ ਕਰਕੇ ਉਹਨਾਂ ਹਿੱਸਿਆਂ 'ਚ ਵੀ ਲੈ ਗਏ ਜਿੱਥੇ ਪਾਣੀ ਪਹਿਲਾਂ ਨਹੀਂ ਸੀ, ਤੇ ਉੱਥੇ ਅਸੀਂ ਉਪਜਾਊ ਜਗ੍ਹਾ ਕਰ ਲਈ ਧਰਤੀ ਨੂੰ, ਠੀਕ ਹੈ, ਤੇ ਜਿੱਥੇ ਕੋਈ ਪੀਣ ਲਈ ਸਾਰਾ।
ਹੂੰ ਹੂੰ।
ਸੋ ਇਹ ਸਰੋਤ ਜਿਹੜੇ ਹੈਗੇ ਆ ਉਹ ਅਲੱਗ ਹਿੱਸਿਆਂ 'ਚ ਹੋਣ ਕਰਕੇ ਵੰਡੇ ਗਏ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਆਬਾਦੀ ਵੱਧਦੀ ਜਾ ਰਹੀ ਹੈ, ਉਹਦੇ ਨਾਲ ਕੀ ਹੈ, ਪਰ ਕੈਪੀਟਾ ਜਿਹੜੀ ਪਾਣੀ ਦੀ ਖਪਤ ਹੈ ਉਹ ਵੀ ਵੱਧ ਰਹੀ ਹੈ, ਪਾਣੀ ਦੀ ਉਪਲਬਧਤਾ ਘਟ ਰਹੀ ਹੈ, ਠੀਕ ਹੈ ਨਹੀਂ?
ਬਿਲਕੁਲ। ਹੂੰ। ਜੀ ਜੀ।
ਜਿੱਦਾਂ ਹੁਣ ਐਨਵਾਇਰਮੈਂਟ ਚੇਂਜਸ ਆ ਰਹੀਆਂ, ਬਾਰਿਸ਼ਾਂ ਘੱਟ ਹੋ ਰਹੀਆਂ, ਜੇ ਪੈ ਗਿਆ ਤਾਂ ਲਗਾਤਾਰ ਪੈ ਗਿਆ, ਫਲੱਡ ਲਿਆ ਤੇ ਨਾ ਪਿਆ ਤੇ ਔੜ ਲੱਗ ਜਾਂਦੀ ਹੈਗੀ ਹੈ।
ਹੂੰ। ਬਿਲਕੁਲ।
ਸੋ ਇਹਦੇ ਨਾਲ ਉਹ ਵੀ ਮੌਨਸੂਨ ਵੀ ਐਰੈਟਿਕ ਹੈ, ਕਿਤੇ ਜ਼ਿਆਦਾ ਕਿਤੇ ਘੱਟ। ਸੋ ਉਹ ਇੱਕ ਬੜੀ ਵੱਡੀ ਚੈਲੰਜ ਸਾਡੇ ਲਈ ਜਿਹੜਾ ਇਹ ਆਇਆ ਹੈਗਾ।
ਜੀ ਜੀ।
ਹੁਣ ਇਹਦੇ ਵਿੱਚ ਜਿਹੜੀ ਅਸਲ ਹੁਣ ਕੀ ਹੋਇਆ, ਜੇ ਤੁਸੀਂ Punjab ਦੀ ਲੈ ਲਓ, Punjab ਦੇ ਜਿਹੜੀ ਹੈਗੀ ਆ ਉਹ ਜਿਹੜੀ ਬਾਰਿਸ਼ ਸੀਗੀ ਪਹਿਲਾਂ 7 ਤੋਂ 65 ਸੈਂਟੀਮੀਟਰ ਹੁੰਦੀ ਸੀਗੀ, ਹੁਣ ਉਹ 45 ਤੇ ਆ ਗਈ।
ਹੂੰ।
ਜਦੋਂ ਬਾਰਿਸ਼ ਘਟ ਗਈ ਤੇ ਪਾਣੀ ਦੀ ਉਪਲਬਧਤਾ ਵੀ ਤਾਂ ਘਟੂਗੀ ਨਾ ਜੀ।
ਬਿਲਕੁਲ ਬਿਲਕੁਲ।
ਤਾਂ ਉਹ ਇੱਕ ਇੱਥੇ ਬੜਾ ਵੱਡਾ ਚੈਲੰਜ ਆ ਗਿਆ ਸਾਡੇ ਲਈ।
ਹੂੰ ਹੂੰ।
ਉਹਨੂੰ ਕਿਸ ਤਰ੍ਹਾਂ ਹੁਣ ਜਿਹੜਾ ਇਹ ਗੱਲ ਹੈ ਕਿ ਅੱਜ ਲੜਾਈ ਜਿਹੜੀ Punjab ਤੇ ਹਰਿਆਣੇ ਦੇ ਵਿੱਚ ਹੈਗੀ ਹੈ, ਇਹ ਦਰਅਸਲ ਕਿਤੇ ਨਾ ਕਿਤੇ ਪੁਰਾਣੇ ਸਮੇਂ ਤੋਂ ਹੀ ਚੱਲਦੀ ਆ ਰਹੀ ਹੈ।
ਹੂੰ। ਹੂੰ।
ਮੈਂ ਤੁਹਾਡੇ ਅਸੀਂ ਤਾਂ ਇੱਥੇ ਗੱਲ ਕਰ ਰਹੇ ਹਾਂ ਨਾ, ਇੱਥੇ ਮੈਂ ਥੋੜੀ ਜਿਹੀ ਤੁਹਾਨੂੰ ਦੱਸ ਦਿਆਂ ਕਿ ਜਿੱਦਾਂ ਸਾਡੀ 1961 ਦੇ ਵਿੱਚ ਇੰਡਸ ਵਾਟਰ ਟ੍ਰੀਟੀ ਹੋਈ ਹੈ ਪਾਕਿਸਤਾਨ ਨਾਲ, ਇਹ ਚੀਜ਼ 1944 ਚ ਮੈਕਸੀਕੋ ਅਮਰੀਕਾ ਨਾਲ ਵੀ ਹੋਈ ਹੈ ਟ੍ਰੀਟੀ।
ਜੀ। ਹੂੰ। ਜੀ ਜੀ। ਹੂੰ ਹੂੰ।
ਮੈਕਸੀਕੋ ਨੇ ਪਾਣੀ ਅਮਰੀਕਾ ਨੂੰ ਦੇਣਾ ਕੀਤਾ ਸੀਗਾ 1.1 ਲੱਖ ਮਿਲੀਅਨ ਕਿਊਬਿਕ ਫੁੱਟ ਜਿਹੜਾ ਹੈਗਾ, ਠੀਕ ਹੈ, ਉਹਦੇ ਤੋਂ ਉਹਨਾਂ ਨੇ 70% ਦਿੱਤਾ, ਜਿਹੜਾ ਤਕਰੀਬਨ ਉਹ ਔਸਤ ਕੱਢਦੇ ਵੀ 70%।
ਹੂੰ।
ਹੁਣ 2020 ਦੇ ਵਿੱਚ ਅਮਰੀਕਾ ਨੇ ਜ਼ੋਰ ਜਿਹੜਾ ਪਾਇਆ ਹੈਗਾ ਤੇ ਹੁਣ ਜਿਹੜੀ ਸਾਡੀ ਸਰਕਾਰ ਨੇ ਉੱਤੇ ਸੈਂਕਸ਼ਨ ਵੀ ਉਹਦੇ ਤੇ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਪਾਣੀ ਪੂਰਾ ਦਿਓ। ਉਹ 2020 ਚ ਉਹਨਾਂ ਨੇ ਜਿਹੜਾ ਉੱਥੇ ਡੈਮ ਹੈਗਾ ਮੈਕਸੀਕੋ ਤੇ ਲਾ ਫਿਸਟਾ ਡੈਮ, ਉਹਦੇ ਤੋਂ ਜਿਹੜਾ ਪਾਣੀ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ, ਉੱਥੇ ਇੰਨਾ ਵਿਦਰੋਹ ਹੋਇਆ ਕਿਸਾਨਾਂ ਵੱਲੋਂ ਕਿ ਉੱਥੇ ਜਿਹੜੀ ਗਵਰਨਮੈਂਟ ਪ੍ਰਾਪਰਟੀ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਠੀਕ ਹੈ ਨਾ।
ਜੀ।
ਉਹ ਕਹਿੰਦੇ ਜੇ ਅੱਜ ਮਰ ਗਏ ਤੇ ਅਸੀਂ ਕੱਲ੍ਹ ਦਵਾਂਗੇ।
ਹੂੰ।
ਹੁਣ ਇਹੀ ਚੀਜ਼ ਜਿਹੜੀ ਪਿਛੋਕੜ Punjab ਦਾ ਜਿੱਥੋਂ ਚੱਲਿਆ ਹੈਗਾ ਪਾਣੀਆਂ ਦਾ ਮੁੱਦਾ, ਉਹ ਅਸਲ 1955 ਤੋਂ ਚੱਲਿਆ। ਅਸੀਂ ਤਾਂ ਗਿਣਦੇ ਆ ਨਾ ਕਿ ਜਦੋਂ Punjab ਤੇ ਹਰਿਆਣਾ ਡਿਵਾਈਡ ਹੋਇਆ, ਅੱਜ ਇਹ ਕੋਈ ਗੱਲ ਨਹੀਂ ਕਰਦਾ, ਰਾਜਸਥਾਨ ਦੀ ਗੱਲ ਨਹੀਂ ਕਰਦਾ, ਉੱਥੇ ਜਿਹੜਾ ਫੈਸਲਾ 1955 ਚ ਹੋਇਆ ਸੀ, 1955 ਦੇ ਵਿੱਚ ਗੱਲ ਆਈ ਕਿ ਜਿਹੜਾ ਸਾਡੇ ਕੋਲ Punjab ਪਾਕਿਸਤਾਨ ਕੋਲ ਚਲਾ ਗਿਆ, ਠੀਕ ਹੈ ਜੀ, Punjab ਦੀ ਜੋ ਵੰਡ ਹੋਈ, ਦੇਸ਼ ਵੰਡੇ ਗਏ, ਜਿਹੜਾ ਹਿੱਸਾ ਉਧਰ ਗਿਆ ਉਹ ਜ਼ਿਆਦਾ ਡਿਵੈਲਪ ਸੀ, ਉੱਥੇ ਕਨਾਲ ਸਿਸਟਮ ਵਧੀਆ ਚੱਲਦਾ ਸੀ, ਤੇ ਜਿਹੜਾ ਸਾਡੇ ਕੋਲ ਰਿਹਾ ਉਹਦੇ ਇੰਨਾ ਕਨਾਲ ਸਿਸਟਮ ਡਿਵੈਲਪ ਨਹੀਂ ਸੀ।
ਜੀ ਜੀ। ਹੂੰ ਹੂੰ ਹੂੰ
ਠੀਕ ਹੈ, ਉਧਰ ਉਪਜਾਊ ਪਹਿਲਾਂ ਹੋ ਗਿਆ, ਇੱਧਰ ਉਪਜਾਊ ਨਹੀਂ ਸੀ। ਹੁਣ ਉਧਰ ਜਿਹੜੀ ਉਪਜਾਊ ਸ਼ਕਤੀ ਨੂੰ ਦੇਖ ਕੇ ਉਧਰ ਪਾਣੀ ਜ਼ਿਆਦਾ ਦੇਣ ਦੀ ਗੱਲ ਚੱਲਦੀ ਸੀ, ਤੇ ਉਦੋਂ ਇੱਕ ਨੰਗਾ ਐਗਰੀਮੈਂਟ ਹੋਇਆ 49 ਦੇ ਵਿੱਚ, ਜਿਹਦੇ 'ਚ ਇਹਨਾਂ ਨੇ ਕਿਹਾ ਕਿ ਇੱਧਰ ਪਾਣੀ ਵੱਧ ਰੱਖਣ ਲਈ ਨਾ ਤੇ ਰਾਜਸਥਾਨ ਦਾ ਰਕਬਾ ਵਿੱਚ ਪਾ ਲਓ।
ਹੂੰ ਜੀ।
ਠੀਕ ਹੈ ਜੀ, ਉਹ ਰਕਬਾ ਜਿਹੜਾ ਪਾਉਣ ਲਈ 8 ਮਿਲੀਅਨ ਏਕੜ ਫੁੱਟ ਜਿਹੜਾ ਹੈ ਰਾਜਸਥਾਨ ਨੂੰ ਉਦੋਂ ਅਲਾਟ ਕਰਤਾ।
ਹੂੰ ਹੂੰ
ਉਹ ਸੰਧੀ ਆ ਕੇ ਪਾਠ ਦੇ ਵਿੱਚ ਹੋਈ। ਰਾਜਸਥਾਨ ਨੂੰ ਤੋਂ ਬਾਅਦ ਜਿਹੜਾ ਅੰਤਰਾਲ ਦੇ ਥਰੂ ਜਿਹੜਾ ਹੈਗਾ, ਜਿਹਨੂੰ ਅਸੀਂ ਰਾਜਸਥਾਨ ਫੀਡਰ ਕਹਿੰਦੇ ਆ, ਪੁਰਾਣੀ ਗੰਗ ਕਨਾਲ ਸੀਗੀ, ਉਹਦੇ ਥਾਈਂ ਉਹ ਜਾਣਾ ਸ਼ੁਰੂ ਹੋ ਗਿਆ ਪਾਣੀ ਉੱਧਰ।
ਹੂੰ ਜੀ।
ਹੁਣ ਉਹ ਪਾਣੀ ਜਿਹੜਾ ਉੱਧਰ ਚਲਾ ਗਿਆ। ਅਗਾਂਹ ਜਿਹੜੀ ਆ ਗਈ ਹੈਗੀ ਹੈ 1966 ਦੇ ਵਿੱਚ ਰੀਆਰਗੇਨਾਈਜੇਸ਼ਨ ਐਕਟ ਆ ਗਿਆ Punjab, ਠੀਕ ਹੈ ਨਾ, ਉਹ ਜਿਹੜਾ Punjab ਤੇ ਹਰਿਆਣਾ ਡਿਵਾਈਡ ਕਰਤਾ, ਉੱਥੇ ਜਿਹੜਾ ਕੋਈ ਹਿੱਸਾ ਉਦੋਂ ਹਿਮਾਚਲ ਨੂੰ ਵੀ ਕੁਝ ਦੇ ਕੇ ਤੇ ਯੂਨੀਅਨ ਟੈਰੀਟਰੀ ਤੋਂ ਸਟੇਟ ਬਣਾਤੀ।
ਹੂੰ ਜੀ ਜੀ। ਹੂੰ ਹੂੰ
ਉਦੋਂ ਜਿਹੜੇ ਕੁਝ ਸੈਕਸ਼ਨ ਆਏ ਇਹਨਾਂ ਨੇ 78, 79, 80 Punjab ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ, ਠੀਕ ਹੈ ਨਾ, ਉਹ ਸੈਕਸ਼ਨ ਜਿਹੜੇ ਸੀਗੇ ਉਹਨਾਂ ਨੇ ਜਿਹੜਾ 78 ਸੀ, ਰਾਈਟਸ ਐਂਡ ਲਾਇਬਿਲਿਟੀ ਜਿਹੜੀਆਂ ਉਹਦੇ ਨਾਲ ਜੁੜੀਆਂ ਹੋਈਆਂ ਸੀਗੀਆਂ, ਠੀਕ ਹੈ ਨਾ, ਉਹਨੂੰ ਜਿਹੜਾ ਆਪਦੇ ਹੱਥ ਘਟਾ ਕੇ ਡਿਵਾਈਡ ਕਰਤਾ ਸੂਬਿਆਂ ਦੇ ਵਿੱਚ।
ਹੂੰ ਜੀ ਜੀ। ਜੀ।
ਤੇ 79 ਦੇ ਵਿੱਚ ਜਿਹੜਾ ਸੈਕਸ਼ਨ 79 ਦੇ ਵਿੱਚ ਜਿਹੜਾ ਸੈਂਟਰ ਗਵਰਨਮੈਂਟ ਨੇ ਇਹਦਾ ਕੰਟਰੋਲ ਲੈ ਲਿਆ ਪਾਣੀ ਦਾ, ਕਿ ਸਰਕਾਰ ਜਿਹੜੀ ਹੈਗੀ ਹੈ ਸੈਂਟਰ ਗਵਰਨਮੈਂਟ ਪਾਣੀਆਂ ਦੀ ਵੰਡ ਕਰੂ, ਠੀਕ ਹੈ।
ਹੂੰ ਹੂੰ ਹੂੰ
ਉਹ ਵੰਡ ਜਿਹੜੀ ਹੈਗੀ ਹੈ ਮਤਲਬ ਯਾਨੀ ਕਿ Punjab ਦੇ ਉੱਥੇ ਰਾਈਟ ਤੇ ਕੱਟ ਮਾਰਿਆ ਗਿਆ ਕਿ ਤੁਹਾਡੇ ਕੋਲ ਹੁਣ ਨਹੀਂ, ਇੱਕ ਤਾਂ ਤੁਹਾਡਾ ਵੰਡਤਾ ਵੀ ਜਿਹੜਾ ਹੈਗਾ ਉਹ ਸਾਰੀ ਸੂਬਿਆਂ ਦੇ ਵਿੱਚ ਜਾਊਗਾ, ਠੀਕ ਹੈ, ਦੂਜਾ ਸੈਂਟਰ ਉਹਨੂੰ ਦੱਸੂਗੀ ਕਿ ਕਿਹਨੂੰ ਕਿੰਨਾ ਮਿਲਣਾ ਚਾਹੀਦਾ।
ਹੂੰ ਹੂੰ
ਹੁਣ ਉੱਥੇ ਕੀ ਗੱਲ ਹੋਈ ਕਿ ਜਿਹੜਾ ਰਾਜਸਥਾਨ ਨੂੰ ਮਿਲਣ ਵਾਲਾ ਹਿੱਸੇ ਨੂੰ ਛੇੜਿਆ ਨਹੀਂ ਗਿਆ, ਜਿਹੜਾ Punjab ਕੋਲ ਹਿੱਸਾ ਸੀਗਾ ਉਹਦੇ ਦੋ ਟੁਕੜੇ ਕਰਤੇ, ਠੀਕ ਹੈ ਨਾ?
ਬਿਲਕੁਲ। ਹੂੰ
ਉਹਦੇ ਚੋਂ ਜਿਹੜਾ ਉਸ ਵੇਲੇ 7.22 ਮਿਲੀਅਨ ਏਕੜ ਫੁੱਟ ਸੀਗਾ, ਠੀਕ ਹੈ ਜੀ, ਉਹਦੇ ਚ Punjab ਨੂੰ ਜਿਹੜਾ ਹੈਗਾ ਉਹ ਮਿਲਿਆ ਤਕਰੀਬਨ 3.70 ਤੇ 3.50 ਚਲਾ ਗਿਆ ਹਰਿਆਣੇ ਕੋਲੇ।
ਹੂੰ ਹੂੰ ਜੀ ਜੀ।
Punjab 'ਚ ਜਿਹੜਾ ਫਿਰ 1.16 ਪੈਪਸੂ ਵਾਲਾ ਜੋੜਤਾ ਨਾਲ, ਉਹ ਇਕੱਠਾ ਕਰਤਾ, ਕਿਉਂਕਿ ਪੈਪਸੂ ਦੇ ਵਿੱਚ ਮਰਜ ਹੋਈ ਸੀਗੀ, ਉਹ ਚੀਜ਼ ਨਾਲ ਜੋੜ ਕੇ ਇਕੱਠਾ ਕਰਤਾ।
ਹੂੰ ਬਿਲਕੁਲ।
ਸੋ ਅਸਲ ਦੇ ਵਿੱਚ ਹੁਣ ਜਿਹੜਾ ਇਹ ਸਾਰੀ ਸਟੋਰੀ ਦੇ ਵਿੱਚ ਗੱਲ ਇਸ ਵਕਤ ਇਹ ਹੈ ਕਿ ਜਿਹੜਾ ਅੱਜ ਜੇ ਤੁਸੀਂ ਐਨਾਲਿਸਿਸ ਕਰੋ ਤਾਂ Punjab ਜਿੱਥੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਤਾਂ ਕਹੀ ਜਾਂਦੇ ਹਾਂ, ਠੀਕ ਹੈ ਜੀ, ਪਰ ਉੱਥੇ ਜਿਹੜਾ ਪਾਣੀ ਇਰੀਗੇਸ਼ਨ ਲਈ ਸਿਰਫ 27% ਰਕਬਾ ਜਿਹੜਾ ਨਹਿਰੀ ਪਾਣੀ ਨਾਲ ਪਲਦਾ, ਜਦ ਕਿ ਹਰਿਆਣੇ ਦੇ ਵਿੱਚ ਇਹ 45% ਰਕਬਾ ਜਿਹੜਾ ਹੈਗਾ ਉਹ ਇਹਦੇ ਨਾਲ ਪਲ ਰਿਹਾ ਹੈਗਾ।
ਹੂੰ ਬਿਲਕੁਲ। ਹੂੰ ਹੂੰ
ਸੋ ਉਹ ਚੀਜ਼ ਬੜੀ ਜ਼ਿਆਦਾ ਲੱਗੀ ਜਦੋਂ ਰਾਈਟ ਸਾਡੇ ਲੈ ਲਏ।
ਹੂੰ
ਹੁਣ ਇਹਦੇ ਤੇ ਜਿਹੜੀ ਸਿਆਸਤ ਤੁਸੀਂ ਜੇ ਦੇਖੋ ਇੰਨੇ ਸਾਲਾਂ ਤੋਂ, ਚਾਹੇ 2004 ਦੇ ਵਿੱਚ ਵੀ ਕੈਪਟਨ ਗਵਰਨਮੈਂਟ ਨੇ ਪਾਣੀਆਂ ਦੇ ਮੁੱਦੇ ਤੇ ਕੀਤਾ, ਜਿਹੜੀ ਆਈ ਸੀ ਸਟੇਟਸ ਤੇ ਅਸੀਂ ਨਹੀਂ ਮੰਨਦੇ ਇਹਨੂੰ, ਠੀਕ ਹੈ ਨਾ ਜੀ।
ਹੂੰ
ਫਿਰ ਜਿਹੜਾ 16 ਦੇ ਵਿੱਚ ਵੀ SYL ਲਈ ਜ਼ਮੀਨ ਜਿਹੜੀ ਅਲਾਟਮੈਂਟ ਹੈ ਉਹ ਵਾਪਸ ਕੀਤੀ ਗਈ ਇਹਨਾਂ ਨੂੰ।
ਹੂੰ
ਬਟ ਸੈਕਸ਼ਨ 78, 79, 80 ਦੀ ਗੱਲ ਕਿਸੇ ਨੇ ਨਹੀਂ ਕੀਤੀ, ਐਕਸੈਪਟ ਜਿਹੜੀ ਇਹ 92 ਤੇ 93 ਦੇ ਵਿੱਚ ਪਾਰਲੀਮੈਂਟ ਦੇ ਵਿੱਚ ਤੇ 99 ਦੇ ਵਿੱਚ ਆਪਣਾ ਸਰਦਾਰ ਜਗਮੀਤ ਸਿੰਘ ਬਰਾੜ ਉਹ MP ਸੀਗੇ, ਉਹਨਾਂ ਨੇ ਇਹ ਉੱਥੇ ਚੱਕੀ ਸੀ ਕਿ ਇਹ ਸੈਕਸ਼ਨ ਰੱਦ ਹੋਣੇ ਚਾਹੀਦੇ ਆ, ਠੀਕ ਹੈ ਨਾ।
ਹੂੰ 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 ਹੂੰ
ਇਹ ਜਿਹੜਾ ਸੈਂਟਰ ਦੇ ਸਾਡੇ ਰਾਈਟਸ ਸਟੇਟ ਦੇ ਖਰਾਬ ਕਰ ਰਹੇ, ਇਸ ਐਕਸ਼ਨ ਜਿਹੜੇ ਰੱਦ ਹੋਣੇ ਚਾਹੀਦੇ ਆ।
ਜੀ।
ਹੁਣ ਆ ਕੇ ਇਸ ਅਸੈਂਬਲੀ ਦੇ ਵਿੱਚ ਸਰਦਾਰ ਪ੍ਰਗਟ ਸਿੰਘ ਹੋਰਾਂ ਨੇ ਇਹ ਗੱਲ ਮੁੱਦਾ ਚੱਕਿਆ ਸੈਕਸ਼ਨ ਦਾ।
ਹੂੰ ਹੂੰ
ਸੋ ਇਹ ਸਾਰੇ ਦੇ ਵਿੱਚ ਕਿਤੇ ਨਾ ਕਿਤੇ ਇਹ ਸੈਕਸ਼ਨ ਜ਼ਿੰਮੇਵਾਰ ਹੈ। ਕੰਟਰੋਲ ਜਿਹੜੀ ਅੱਜ ਕੱਲ੍ਹ ਹੋ ਰਹੀ ਹੈ ਨਾ, ਇਹ ਕੰਟਰੋਲ ਇਹਨਾਂ ਦੇ ਤਹਿਤ ਲੈ ਲਿਆ ਗਿਆ।
ਹੂੰ ਹੂੰ ਜੀ ਜੀ।
ਹੁਣ ਇਸ ਵਕਤ ਤੁਸੀਂ ਇਹ ਦੇਖੋ, ਸਾਡੇ ਕੋਲ ਪਾਣੀ ਪਹਿਲਾਂ ਘੱਟ ਹੈ, ਠੀਕ ਹੈ ਜੀ।
ਬਿਲਕੁਲ।
ਮੈਂ ਤੁਹਾਨੂੰ ਕਿਹਾ ਸਾਡਾ 27% ਰਕਬਾ ਇਰੀਗੇਟ ਹੋ ਰਿਹਾ, ਉਹਨਾਂ ਦਾ 45% ਹੋ ਰਿਹਾ।
ਜੀ।
ਹੁਣ ਉਹਦੇ ਵਿੱਚੋਂ ਵੀ ਜਿਹੜਾ ਤੁਸੀਂ ਕਹੋ ਕਿ ਸਾਨੂੰ ਹੋਰ ਹਿੱਸਾ ਦਿਓ, ਠੀਕ ਹੈ, ਜਿਹਦੇ ਚੋਂ 4 ਕਿਊਸਿਕ ਕੁੱਤਾ ਇਹਨਾਂ ਨੇ ਪਹਿਲਾਂ 4000 ਕਿਊਸਿਕ ਕੁੱਤਾ ਇਹਨਾਂ ਨੇ ਪਹਿਲਾਂ ਦੇ ਵੀ ਦਿੱਤਾ, ਠੀਕ ਹੈ।
ਹੂੰ ਹੂੰ ਹੂੰ
ਹੁਣ ਇਹ ਜਿਹੜੀ ਸਿਆਸਤ ਵੀ ਇੱਥੇ ਨਾਲ ਚੱਲ ਰਹੀ ਹੈ, ਕਿਉਂਕਿ ਜੇ ਤੁਸੀਂ ਥੋੜਾ ਜਿਹਾ ਤੁਹਾਨੂੰ ਯਾਦ ਹੋਵੇ ਤਾਂ 2021 ਦੇ ਵਿੱਚ ਜਦੋਂ ਖੇਤੀ ਕਾਨੂੰਨ ਆਏ ਸੀਗੇ,
ਹੂੰ
ਉਦੋਂ ਉੱਥੇ ਦਿੱਲੀ ਦੇ ਵਿੱਚ ਵੀ ਇਹ ਗੱਲ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਿਸਾਨਾਂ ਨੇ ਇਸ ਮੁੱਦੇ ਨੂੰ ਭੜਕਣ ਨਹੀਂ ਦਿੱਤਾ, ਦੋਨਾਂ ਪਾਸਿਆਂ ਦੇ ਨੇ ਇਹ ਸ਼ਾਂਤ ਰਿਹਾ।
ਬਿਲਕੁਲ। ਹੂੰ
ਤੇ ਉੱਥੋਂ ਅੱਗੋਂ ਹੁਣ ਆ ਕੇ ਉਹੀ ਮੁੱਦਾ ਫੇਰ ਖੜਾ ਕਰਤਾ।
ਹੂੰ
ਹੁਣ ਉਦੋਂ ਸੀਗਾ ਕਿਸਾਨੀ ਲਈ ਪਾਣੀ, ਹੁਣ ਸਮੁੱਚੀ ਆਬਾਦੀ ਦੇ ਹਿੱਸੇ ਲਈ ਪਾਣੀ। ਉਹ ਪਹਿਲੀ ਗੱਲ ਇੱਥੇ ਫੇਲੀਅਰ ਕਿਹਦਾ ਹੈ?
ਹੂੰ
ਅਗਰ ਹਰਿਆਣਾ ਗਵਰਨਮੈਂਟ ਇਹ ਕਹਿੰਦੀ ਹੈ ਕਿ ਸਾਡੇ ਲੋਕਾਂ ਦੇ ਕੋਲ ਪੀਣ ਲਈ ਪਾਣੀ ਹੈ ਨੀਗਾ, ਤਾਂ ਇਹ ਫੇਲੀਅਰ ਤੁਹਾਡੀ ਸਰਕਾਰ ਦਾ ਹੈ ਕਿ ਤੁਸੀਂ ਪਹਿਲਾਂ ਇਹ ਤਾਂ ਹਿਸਾਬ ਲਓ ਕਿ ਪੀਣ ਲਈ ਪਾਣੀ ਪਹਿਲਾਂ ਅਸੀਂ ਬਚਾਉਣਾ, ਫਿਰ ਖੇਤੀ ਤੇ ਉਹਨਾਂ ਨੂੰ ਦੇਣਾ ਹੈਗਾ ਇੰਡਸਟਰੀ ਨੂੰ।
ਬਿਲਕੁਲ। ਬਰਾੜ ਸਾਹਿਬ, ਇੱਥੇ ਮੈਂ ਇੱਕ ਸਵਾਲ ਜੋੜਨਾ ਚਾਹਾਂਗੀ, ਕਿਉਂਕਿ ਜਿਸ ਤਰ੍ਹਾਂ Punjab ਸਰਕਾਰ ਤੇ ਖਾਸ ਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਬਿਆਨ ਵੀ ਸਾਹਮਣੇ ਆ ਰਹੇ ਨੇ, ਉਹਨਾਂ ਨੇ ਕਿਹਾ ਕਿ ਅਲਰਟ ਪਹਿਲਾਂ ਤੋਂ ਹੀ ਦੇਣਾ ਸ਼ੁਰੂ ਕਰ ਦਿੱਤਾ ਗਿਆ ਸੀ ਹਰਿਆਣਾ ਸਰਕਾਰ ਨੂੰ ਕਿ ਵੀ Punjab ਦੇ ਕੋਲ ਇਸ ਵਾਰ ਵਾਧੂ ਪਾਣੀ ਨਹੀਂ ਹੈ, ਪਾਣੀ Punjab ਦਾ ਜਿਹੜਾ ਪੱਧਰ ਹੈ ਉਹ ਹੇਠਾਂ ਜਾ ਰਿਹਾ ਹੈ, ਇਸ ਲਈ ਸੋਚ ਸਮਝ ਕੇ ਪਾਣੀ ਦੀ ਵਰਤੋਂ ਕਰੋ।
ਠੀਕ ਹੈ ਜੀ।
ਉਹਨਾਂ ਦਾ ਕਹਿਣਾ ਹੈ ਕਿ ਕਾਫੀ 3 ਤੋਂ 4 ਵਾਰ ਨੋਟਿਸ ਦਿੱਤੇ ਜਾਣ ਤੋਂ ਬਾਅਦ ਵੀ ਹਰਿਆਣੇ ਨੇ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ ਤੇ ਅੱਜ ਇਹ ਨੌਬਤ ਆ ਖੜੀ ਹੋਈ ਹੈ, ਕਿਉਂਕਿ ਅਲਰਟ ਤਾਂ ਪਹਿਲਾਂ ਤੋਂ ਹੀ ਸੀ।
ਗੱਲ ਇਹ ਜੀ, ਮੈਂ ਤੁਹਾਨੂੰ ਇਹ ਕਹਿਣਾ ਜੀ, ਸਾਰਾ ਕੁਝ ਹੁੰਦਾ, ਮੈਂ ਤਾਂ ਇਹ ਤਾਂ ਹੀ ਕਿਹਾ ਮੈਂ ਸਰਕਾਰਾਂ ਦੇ ਫੇਲੀਅਰ ਕਿੱਥੇ ਆ।
ਹੂੰ
ਤੁਹਾਨੂੰ ਇਹਨਾਂ ਜਿਹੜੇ ਉੱਥੋਂ ਦੇ ਇੰਜੀਨੀਅਰ ਬੈਠੇ ਆ, ਉੱਥੋਂ ਦੇ ਵਾਟਰ ਡਿਪਾਰਟਮੈਂਟ ਹੈਗਾ, ਸਾਰੇ ਹੈਗੇ ਆ, ਉਹ ਕੀ ਕਰ ਰਹੇ ਸੀਗੇ, ਉਹਨਾਂ ਦੀ ਪਲੈਨਿੰਗ ਕਿੱਥੇ ਹੈ?
ਹੂੰ ਬਿਲਕੁਲ।
ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਖੇਤੀ ਲਈ ਕਿੰਨਾ ਦੇਣਾ, ਉੱਧਰ ਕਿੰਨਾ ਦੇਣਾ, ਪਹਿਲਾਂ ਪੀਣ ਨੂੰ ਦੇਣਾ ਆਪਦੀ ਆਬਾਦੀ ਨੂੰ ਕਿ ਪਹਿਲਾਂ ਦੂਜੇ ਕੰਮਾਂ ਲਈ ਜਾਣਾ।
ਹੂੰ ਹੂੰ
ਸੋ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਨਾ, ਜਦੋਂ ਹੁਣ ਗੱਲ ਤਾਂ ਮੈਂ ਉਹ ਕਹਿ ਰਿਹਾ ਕਿ ਰੇਨਫਾਲ ਘਟੀ ਹੈ, ਪਾਣੀ ਜੇ ਘਟ ਹੀ ਗਿਆ, ਪਾਣੀ ਹੀ ਘੱਟ ਆ ਰਿਹਾ, ਤੇ ਅੱਜ ਉਹ ਤਾਂ ਆਪਣਾ ਹਿੱਸਾ ਉਹਨਾਂ ਲਈ ਜਾਂਦੇ ਆ।
ਹੂੰ ਬਿਲਕੁਲ।
ਅੱਜ ਵੀ ਦੇਖੋ ਨਾ, ਉਹਨਾਂ ਨੂੰ ਤਾਂ ਜਿਹੜਾ ਹਿੱਸਾ ਬੰਨਿਆ, ਚਾਹੇ ਉਸ ਹਿਸਾਬ ਦੀ ਰੇਨਫਾਲ ਨਹੀਂ ਹੈਗੀ, ਪਾਣੀ ਦੀ ਉਪਲਬਧਤਾ ਘਟ ਗਈ ਤੇ ਉਹ ਕੱਟ ਕਿਹਦੇ ਤੋਂ ਵੱਜ ਰਿਹਾ?
ਹੂੰ ਬਿਲਕੁਲ।
ਉਹ Punjab ਤੇ ਹੀ ਵੱਜ ਰਿਹਾ ਨਾ।
ਹੂੰ Punjab ਤੇ ਵੱਜ ਰਿਹਾ, ਬਿਲਕੁਲ ਬਿਲਕੁਲ।
ਹੁਣ Punjab ਨੇ ਉਹਦੇ ਚ ਕੀ ਕਰਤਾ, ਹਿਊਮੈਨਿਟੇਰੀਅਨ ਗਰਾਊਂਡ ਖੜਾ ਕਰਤਾ, 4000 ਨੂੰ ਦੇ ਵੀ ਦਿੱਤਾ ਜਿਹੜਾ ਹੈਗਾ ਉਹ ਛੱਡਤਾ, ਪਰ ਅਲਟੀਮੇਟਲੀ ਕਿਤੇ ਤਾਂ Punjab ਨੂੰ ਵੀ ਤਾਂ ਬ੍ਰੇਕ ਲਾਉਣੀ ਪੈਣੀ ਹੈ ਨਾ।
ਹੂੰ ਬਿਲਕੁਲ।
ਹੁਣ ਉਧਰ ਦੇਖੋ ਜਿਹੜਾ ਮਤਲਬ ਕਿਤੇ ਇਹਦੇ ਚ ਅਸੀਂ ਵੀ ਪਿੱਛੇ ਰਹਿੰਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਮਤਲਬ ਉਹਨਾਂ ਨੇ ਨਹੀਂ, ਇਹ ਤਾਂ ਹੀ ਤਾਂ ਮੈਂ ਕਿਹਾ ਸਿਆਸਤ ਆਪਣੇ ਆਪਣੇ ਰੰਗ ਵਿਖਾਉਂਦੀ ਹੈ। ਜਦੋਂ ਇਹ ਮੁੱਦਾ ਉੱਠਦਾ, ਹਰ ਬੰਦਾ, ਹਰ ਸਿਆਸਤਦਾਨ ਇੱਕੋ ਹੀ ਗੱਲ ਕਰਦਾ ਕਿ ਜਿਹੜਾ ਅਸੀਂ ਇੱਕ ਬੂੰਦ ਵੀ ਦਿਆਂਗੇ,
ਹੂੰ ਹੂੰ
ਪਰ ਬੂੰਦ ਦੇ ਨਾਲੇ ਦੇਈ ਜਾਂਦੇ ਹਾਂ, ਨਾਲੇ ਕਹਿੰਦੇ ਅਸੀਂ ਬੂੰਦ ਨਹੀਂ ਦਿਆਂਗੇ।
ਬਿਲਕੁਲ।
ਠੀਕ ਹੈ, 70% ਪਾਣੀ ਤਾਂ ਪਹਿਲਾਂ ਤੁਰਿਆ ਜਾਂਦਾ। ਤੇ ਜਿਹੜਾ ਆਹ ਤਾਂ ਮੁੱਦਾ ਉੱਠਿਆ ਤੇ ਆਮ ਲੋਕਾਂ ਨੂੰ ਪਤਾ ਲੱਗਿਆ ਨਾ ਕਿ 4000 ਤਾਂ ਪਹਿਲਾਂ ਦੇ ਚੁੱਕੇ ਹੈ ਸਰਕਾਰ, ਆਲਰੇਡੀ ਵਗ ਰਿਹਾ ਹੈਗਾ ਐਕਸਟਰਾ।
ਬਿਲਕੁਲ। ਹੂੰ
ਤੇ ਸੋ ਗੱਲ ਇਹ ਹੈ ਕਿ ਇਹ ਚੀਜ਼ਾਂ ਫਿਰ ਇਹਦਾ ਮਤਲਬ ਕੀ ਹੈ, ਫਿਰ ਅਸੀਂ ਕਿੱਥੇ ਕੀ ਦਿਖਾ ਰਹੇ ਹਾਂ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਕਹਿਣਾ, ਜਿਹੜਾ ਅੱਜ ਡੈਮ ਸੇਫਟੀ ਐਕਟ 2021 ਤੇ ਚਰਚਾ ਹੋ ਰਹੀ ਹੈ ਕਿ ਇਹਨੂੰ ਬੰਦ ਕਰੋ, ਇਹ ਸਾਰਾ ਕੁਝ ਇਹਦੇ ਤੇ ਅਸੈਂਬਲੀ ਦੇ ਵਿੱਚ ਇਹਨੂੰ ਖਾਰਜ ਕਰੋ। ਇਹ ਚੀਜ਼ ਉਦੋਂ ਕਿਉਂ ਨਹੀਂ ਚੱਕੀ? ਦਰਅਸਲ ਇਹ ਡੈਮ ਸੇਫਟੀ ਐਕਟ ਜੇ ਪਿੱਛੇ ਦੇਖੋ ਤਾਂ 2017 ਵਿੱਚ ਡਰਾਫਟ ਆਇਆ ਸੀਗਾ। ਠੀਕ ਹੈ ਜੀ, ਲਾਗੂ ਤਾਂ ਇਹ 2021 ਚ ਹੁੰਦਾ ਹੈ। ਮਦਰਾਸ ਦੇ ਵਿੱਚ ਨਹੀਂ ਜਿਹੜਾ ਹੈਗਾ, ਉੱਥੇ ਮਦਰਾਸ ਹਾਈ ਕੋਰਟ ਦੇ ਵਿੱਚ ਕੇਸ ਉਹਨਾਂ ਨੇ ਸਾਊਥ ਵਾਲਿਆਂ ਨੇ ਪਹਿਲਾਂ ਕਰਤਾ ਇਹਦੇ ਅਗੇਂਸਟ ਕਿ ਇਹ ਸਾਡੇ ਰਾਈਟ ਦੀ ਇਨਫ੍ਰਿੰਜਮੈਂਟ ਹੈਗੀ ਹੈ, ਸਾਡੇ ਰਾਈਟ ਤੇ ਡਾਕਾ ਹੈ, ਸਟੇਟ ਦਾ ਇਹ ਅਧਿਕਾਰ ਹੈ। ਠੀਕ ਹੈ ਨਾ? ਹੁਣ ਨਾ ਸਾਨੂੰ, ਅਸੀਂ ਉਦੋਂ ਕਿੱਥੇ ਸੀਗੇ ਕਿ ਅਸੀਂ ਉਦੋਂ ਕਿਉਂ ਨਹੀਂ ਕੋਈ ਚੀਜ਼ਾਂ ਕੰਟੈਸਟ ਕਰਦੇ ਜਦੋਂ ਉਹ ਚੀਜ਼ ਮੁੱਢ 'ਚ ਹੀ ਹੁੰਦੀ ਹੈ? ਜਦੋਂ ਹੁਣ ਅੱਜ 21 ਦੀ ਚੀਜ਼ ਆਈ, ਜਦੋਂ ਸਾਰਾ ਕੁਝ ਬੋਰਡ ਬਦਲ ਗਿਆ, ਸਾਡੇ ਰਾਈਟਸ ਖਤਮ ਹੋ ਗਏ ਹੈ ਨਾ, ਸਾਡੀ ਵੋਟਿੰਗ ਇੱਕ ਕਰਤੀ, ਉਸ ਕੇਸ ਤੇ ਅਸੀਂ ਬਣਾ ਕੇ ਕਹਿ ਰਹੇ ਹਾਂ ਉਹ ਰੱਦ ਕਰ ਦੋ। ਅੱਛਾ, ਇੱਥੇ ਰੱਦ ਕਰਦੇ ਆ, ਅਗਾਂਹ ਉਹ ਜਾ ਕੇ ਉੱਥੇ ਪ੍ਰੈਜ਼ੀਡੈਂਟ ਕੋਲੇ ਅਪਰੂਵਲ ਲਈ ਜਾਂਦਾ, ਅਸੈਂਬਲੀ ਤੋਂ ਤਾਂ ਕਰਦੇ ਆ, ਉੱਥੇ ਜਾ ਕੇ ਫਸ ਜਾਂਦਾ ਫਿਰ ਉੱਥੋਂ ਨਹੀਂ ਪਾਸ ਹੁੰਦਾ ਸਾਡਾ।
ਬਿਲਕੁਲ।
ਤਾਂ ਅਲਟੀਮੇਟਲੀ ਕੀ ਹੈ, ਠੀਕ ਹੈ ਨਾ, ਕਿਤੇ ਨਾ ਕਿਤੇ ਲੋਕਾਂ ਨੂੰ ਰਿਲੀਫ ਮਿਲ ਰਿਹਾ। ਅੱਛਾ, ਖਾਸੀਅਤ ਹੈ ਕਿ ਦੋਨੋਂ ਹੀ ਜਿਹੜੇ ਸੂਬਾ ਹੈਗੇ ਆ, ਕੋਈ ਵੀ ਨਾ ਸਿਆਸਤਦਾਨ ਨਾ ਕੋਈ ਵੀ ਰਾਜਸਥਾਨ ਦੀ ਗੱਲ ਨਹੀਂ ਕਰਦਾ।
ਬਿਲਕੁਲ।
ਕਿ ਕੀ ਜਿਹੜਾ ਪਾਣੀ ਉੱਥੇ ਜਾ ਰਿਹਾ ਉਹਦੀ ਕਿੱਦਾਂ ਸਾਰੀ ਮੈਨੇਜਮੈਂਟ ਹੋ ਰਹੀ ਹੈ, ਕੀ ਉਹ ਠੀਕ ਹੈਗੀ ਹੈ, ਇਸ ਗੱਲ ਤੇ ਕੋਈ ਗੱਲ ਨਹੀਂ ਕਰਦਾ।
ਬਿਲਕੁਲ, ਸਵਾਲ ਤਾਂ ਉੱਠਦਾ ਨਾ ਕਿ ਰਾਜਸਥਾਨ ਨੂੰ ਖੇਤੀ ਲਈ ਪਾਣੀ ਕਿਉਂ ਦਿੱਤਾ ਜਾ ਰਿਹਾ, ਉੱਥੇ ਇਸ ਪਾਣੀ ਦੀ ਵਰਤੋਂ ਕਿੱਦਾਂ ਹੋ ਰਹੀ ਹੈ, ਕਿਸੇ ਨੇ ਮੁਲਾਂਕਣ ਕੀਤਾ ਜਾਂ ਨਹੀਂ ਕੀਤਾ। ਰਾਜਸਥਾਨ ਦਾ ਮੁੱਦਾ ਇੰਨਾ ਦੱਬਿਆ ਕਿਉਂ ਰਹਿ ਗਿਆ, ਹਰਿਆਣੇ ਦਾ ਮੁੱਦਾ ਇੰਨਾ ਕਿਉਂ ਉੱਠ ਰਿਹਾ?
ਦੇਖੋ, ਇੱਕ ਗੱਲ ਇਹ ਹੈ ਕਿ ਇੱਕ ਹੀ ਚੀਜ਼ ਹੈ ਨਾ, ਅਸੀਂ ਇੱਥੇ ਆਪਸ ਦੇ ਵਿੱਚ ਤਾਂ ਲੜੀ ਜਾਂਦੇ ਹਾਂ। ਪਹਿਲੀ ਗੱਲ ਹੈ ਕਿ ਰਾਜਸਥਾਨ ਨੂੰ ਵੀ ਅਸੀਂ ਸੈਗਰੀਗੇਟ ਕਰੀਏ, ਸਟੇਟ ਬਹੁਤ ਵੱਡੀ ਹੈ। ਠੀਕ ਹੈ ਨਾ, ਉਨਾ ਹਿੱਸਾ ਜਿੱਥੇ ਪਾਣੀ ਲੱਗਦਾ ਜਾਊ ਹੈਗਾ ਉਹ ਤਾਂ ਠੀਕ ਹੈ, ਹੁਣ ਸਾਰਾ ਪਾਣੀ ਖੁੱਲੇ 'ਚ ਜਾ ਰਿਹਾ। ਠੀਕ ਹੈ, ਇਹ ਮੈਂ ਤੁਹਾਨੂੰ ਗੱਲ ਦੱਸੀ, ਇਹ ਮਿਲਿਆ ਕਿੱਦਾਂ ਸੀ 1955 ਚ ਉੱਥੋਂ ਕਰਕੇ ਕਿ ਜਿਹੜਾ ਹੈ ਵੀ ਇੱਥੇ ਐਕਸਟਰਾ ਪਾਣੀ ਅਸੀਂ ਰੱਖਣਾ ਹੈਗਾ ਤੇ ਰਾਜਸਥਾਨ ਦਾ ਰਕਬਾ ਵਿੱਚ ਪਾ ਲਓ। ਉਸ ਵੇਲੇ ਮੈਂ ਤੁਹਾਨੂੰ ਦੱਸ ਦਿਆਂ, ਜਿਹੜੇ ਸਾਡੇ ਮੁੱਖ ਮੰਤਰੀ ਸੀ Punjab ਦੇ ਗਰਮ ਸਾਹਿਬ, ਉਹਨਾਂ ਨੇ ਇਹ ਤੱਕ ਵੀ ਕਿਹਾ ਸੀ ਕਿਸਾਨਾਂ ਨੂੰ ਕਿ ਵਾਲੇ ਨੂੰ ਕਿ ਤੁਸੀਂ ਭਾਈ ਹੁਣ ਮੈਂ ਰਾਜਸਥਾਨ ਨੂੰ ਪਾਣੀ ਭੇਜਦਾ ਹੈਗਾ, ਤੁਸੀਂ ਵੀ ਜ਼ਮੀਨਾਂ ਭਾਵੇਂ ਉੱਧਰ ਜਾ ਕੇ ਲੈ ਲਓ। ਕੁਛ ਨੇ ਲੈ ਵੀ ਲਈਆਂ, ਪਰ ਉਹਨਾਂ ਦਾ ਅੱਜ ਕੀ ਰੌਲੇ ਚੱਲ ਰਹੇ ਹੈਗੇ ਆ, ਉਹ ਕਿਸ ਤਰ੍ਹਾਂ ਹੈ, ਉਹ ਅਲੱਗ ਇਸ਼ੂ ਹੈਗਾ। ਸੋ ਅਸਲ ਦੇ ਵਿੱਚ ਜਦੋਂ ਇਹ ਚੀਜ਼ ਨੂੰ ਅਸੀਂ ਇੱਥੇ ਦੇਖਦੇ ਹਾਂ, ਹੁਣ ਤੁਸੀਂ ਇਹਨੂੰ ਦੇਖੋ ਕਿ ਇੱਕ ਤਾਂ ਖੁੱਲੀ ਕਨਾਲ ਦੇ ਵਿੱਚੋਂ ਪਾਣੀ ਜਾ ਰਿਹਾ। ਪਹਿਲਾਂ ਉਹਦੇ ਤੇ ਖਰਚਾ ਕਿੰਨਾ ਹੈਗਾ ਸਾਨੂੰ, ਪਹਿਲਾਂ ਤਾਂ ਇੱਥੇ ਸੀਪੇਜ ਦੀ ਪ੍ਰੋਬਲਮ ਆ ਗਈ Punjab ਦੇ ਵਿੱਚ, ਉਹਦੇ ਨਾਲ ਸੇਮ ਦੀ ਸਮੱਸਿਆ ਆਈ। ਅਸੀਂ ਪੂਰਾ ਰੁਪਈਆ ਰੁਪਈਆ ਸੇਮ ਖਤਮ ਕਰਨ ਨੂੰ ਲਾਇਆ, ਉਹਦੇ ਦਰਖਤ ਲਾਏ, ਜੰਗਲਾਤ ਉਹਦੇ ਨਾਲ ਨਾਲ ਲਾਏ ਤੇ ਉਹ ਕੀਤਾ। ਜਿਹੜੀ ਦੂਜੀ ਸਟੇਜ ਹੈ ਉਹਦੀ ਰਾਜਸਥਾਨ ਫੀਡਰ ਦੀ, ਉਹਦੇ ਚ ਲਿਫਟਾਂ ਲਾਈ, ਨਹਿਰਾਂ ਬਣਾਈਆਂ। ਤੁਸੀਂ ਬਿਜਲੀ ਖਪਤ ਕਰਕੇ ਪਾਣੀ ਤਾਂ ਚੱਕ ਕੇ ਸੁੱਟਦੇ ਹੋ, ਕਿਉਂਕਿ ਡਿਮਾਂਡ ਪਾਕਿਸਤਾਨ ਵਾਲੇ ਪਾਸੇ ਨੂੰ ਹੈਗੀ ਹੈ, ਤੇ ਅਸੀਂ ਜਿਹੜਾ ਉਹਨੂੰ ਤਾਂਹ ਚੱਕ ਕੇ ਉਹਦੇ ਸੁੱਟਦੇ ਆ, ਫੇਰ ਅਗਾਂਹ ਜਾਂਦਾ, ਅਗਾਂਹ ਹੈਗੇ ਟਿੱਬੇ।
ਹੂੰ ਹੂੰ ਹੂੰ
ਹੁਣ ਇਹਦੇ ਤੇ ਦੇਖੋ, ਜਿਹੜਾ Central Arid Zone Research Institute ਹੈਗਾ ਕਾਦਰੀ, ਉੱਥੇ ਰਾਜਸਥਾਨ 'ਚ ਹੀ ਹੈ, ਉਹਦੀ ਇੱਕ ਰਿਪੋਰਟ ਆਈ ਹੈ।
ਹੂੰ ਜੀ ਜੀ। ਹੂੰ
ਉਹ ਕਹਿੰਦੇ ਕਿ ਜਿੱਥੇ 10 ਤੋਂ 12% ਵੈਜੀਟੇਸ਼ਨ ਹੈਗੀ ਹੈ ਨਾ, ਉੱਥੇ ਤਾਂ ਟਿੱਬਾ ਖੜਾ ਰਹਿੰਦਾ।
ਹੂੰ ਹੂੰ ਹੂੰ
ਠੀਕ ਹੈ, ਜਦੋਂ ਅਸੀਂ ਉਹਨੂੰ ਟਰੈਕਟਰ ਨਾਲ ਜਾਂ ਕਾਰ ਨਾਲ ਵਾਹੁੰਦੇ ਆ, ਸਾਰੀ ਉਹ ਵੈਜੀਟੇਸ਼ਨ ਖਿੱਲਰ ਕੇ ਢੇਰੀ ਆਉਂਦੀ ਹੈ।
ਹੂੰ
ਉਹ ਢੇਰੀ ਦੀ ਸਟੇਜ ਇੰਨੀ ਹੁੰਦੀ ਹੈ ਕਿ ਤਕਰੀਬਨ 1200 ਟਨ ਜਿਹੜਾ ਰੇਤਾ ਚੱਕ ਕੇ ਅਗਾਂਹ ਜਿੱਥੇ ਕੋਈ ਦਰਖਤ ਝਾੜੀਆਂ ਹੈਗੀਆਂ, ਉੱਥੇ ਜਾ ਕੇ ਨਵਾਂ ਟਿੱਬਾ ਲਾ ਦਿੰਦੀ ਹੈ।
ਹੂੰ ਹੂੰ
ਹੁਣ ਉੱਥੇ ਪਾਣੀ ਦਾ ਫਾਇਦਾ ਕੀ ਹੋ ਰਿਹਾ?
ਬਿਲਕੁਲ, ਕਿਤੇ ਜ਼ਰੂਰਤ ਪੂਰੀ ਨਹੀਂ ਹੋ ਰਹੀ ਤੇ ਕਿਤੇ ਬਰਬਾਦੀ ਹੋ ਰਹੀ ਹੈ।
ਠੀਕ ਹੈ ਨਾ? ਹੁਣ ਹਾਂ, ਮਤਲਬ ਉਹ ਚੀਜ਼ ਜਿਹੜਾ ਪਾਣੀ ਹੈਗਾ, ਜਿੱਥੇ ਪ੍ਰੋਡਕਟਿਵਿਟੀ ਜ਼ਿਆਦਾ ਹੈਗੀ ਹੈ, ਜਿੱਥੇ ਹੈ ਉੱਥੇ ਲਾਓ।
ਹੂੰ
ਉੱਥੇ ਜਿਹੜੀ ਤੁਹਾਡੀ ਜਗ੍ਹਾ ਹੈ ਉੱਥੇ ਡਿਵੈਲਪਮੈਂਟ ਕਰਨੀ ਹੈ, ਉੱਥੇ ਕੋਈ ਇੰਡਸਟਰੀ ਉੱਦਾਂ ਦੀ ਲਾਓ ਜਿਹੜੀ ਕੋਈ ਉਸ ਤਰ੍ਹਾਂ ਦਾ ਲਾਓ ਜਿੱਥੇ ਪਾਣੀ ਦੀ ਰਿਕੁਆਇਰਮੈਂਟ ਨਹੀਂ ਹੈਗੀ ਹੈ।
ਹੂੰ
ਠੀਕ ਹੈ ਨਾ? ਦੂਜਾ ਹੁਣ ਇਹਦੇ ਚ ਦੇਖੋ, ਅਸੀਂ ਸਾਰੇ ਪਾਣੀ ਬਚਾਉਣ ਦੀ ਗੱਲ ਕਰ ਰਹੇ ਹਾਂ। ਅਸੀਂ ਸੀਪੇਜ ਨੂੰ ਰੋਕਣ ਲਈ ਫਿਰ ਹੁਣ ਥੱਲੇ ਉਹ ਸੀਲ ਕਰਤੇ, ਜਾਮੇ ਵਿਛਾਤੇ, ਹੁਣ ਨਹਿਰਾਂ ਥੱਲੇ ਉਹ ਪੱਕੀਆਂ ਹੋਣ ਲੱਗ ਗਈਆਂ ਕਿ ਸੀਪੇਜ ਨਾ ਹੋਵੇ, ਉਹ ਨਾ ਹੋਵੇ, ਲੀਕ ਨਾ ਜਾਵੇ, ਪਾਣੀ ਵਿਅਰਥ ਨਾ ਜਾਵੇ।
ਹੂੰ ਹੂੰ
ਪਰ ਜਿਹੜਾ ਉੱਤੇ ਖੁੱਲੇ ਦੇ ਵਿੱਚ ਜਦੋਂ 45 48 ਡਿਗਰੀ ਸੈਲਸੀਅਸ ਟੈਂਪਰੇਚਰ ਹੁੰਦਾ, ਜਾਂ ਵੀ ਰਾਜਸਥਾਨ ਵੱਲ ਟੱਪ ਜਾਂਦਾ, ਉਦੋਂ ਜਿਹੜਾ ਤਾਂ ਇਵੈਪੋਰੇਟ ਹੁੰਦਾ, ਬਣ ਕੇ ਨਿਕਲਦਾ, ਉਹ ਵੀ ਤਾਂ ਜਾ ਰਿਹਾ।
ਹੂੰ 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 ਹੂੰ
ਦੂਜਾ ਕਿਉਂ ਨਹੀਂ ਅਸੀਂ ਜੇ ਤੇਲ ਗੈਸ ਸਾਡੀ ਪਾਈਪਲਾਈਨ ਰਾਹੀਂ ਆ ਰਹੀ ਹੈ ਤੇ ਅਸੀਂ ਪਾਣੀ ਵੀ ਪਾਈਪਲਾਈਨ ਰਾਹੀਂ ਤੱਕ ਲੈ ਜਾਈਏ?
ਹੂੰ
ਠੀਕ ਹੈ ਨਾ? ਪਾਈਪਾਂ ਪਾ ਕੇ, ਕਿਉਂਕਿ ਚਲੋ ਪੀਣ ਦਾ ਪਾਣੀ ਤਾਂ ਸਾਰਿਆਂ ਨੂੰ ਦੇਣਾ ਹੈਗਾ, ਠੀਕ ਹੈ ਨਾ?
ਹੂੰ ਹੂੰ
ਦੇਸ਼ ਇੱਕ ਹੈ, ਸਾਰਾ ਇੱਕ ਹੈ, ਪਰ ਪੀਣ ਦਾ ਪਾਣੀ ਦੇਣਾ। ਪਰ ਜਿੱਥੇ ਖੇਤੀ ਲਈ ਅਜਾਈ ਪਾਣੀ ਜਾ ਰਿਹਾ ਉੱਥੇ ਖਰਾਬ ਹੋ ਰਿਹਾ, ਜਿੱਥੇ ਹੈਗਾ ਉੱਥੇ ਧਰਤੀ ਵਾਲਾ ਮੁੱਕ ਰਿਹਾ ਹੈਗਾ, ਉੱਥੇ ਖੇਤੀ ਉਹਦੇ ਤੇ ਕਰਨੀ। ਤਾਂ ਸਾਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਮੁਲਾਂਕਣ ਕਰਨ ਦੀ ਲੋੜ ਹੈ। ਹੁਣ ਗੱਲ ਤਾਂ ਦੇਖੋ ਨਾ, ਬੜਾ ਖੁੱਲ੍ਹਾ ਸਿਧਾਂਤ ਹੈ। ਚਲੋ ਆਹ ਤਾਂ ਹੁਣ ਜੰਗ ਦਾ ਰੌਲਾ ਕਰਕੇ ਅਸੀਂ ਟ੍ਰੀਟੀ ਉਹ ਖਾਰਜ ਕੀਤੀ ਜਿਹੜੀ ਹੈਗੀ ਹੈ, ਉਹਦੇ ਤੇ ਹੁਣ ਪੱਤਰ ਵੀ ਲਿਖਿਆ ਹੈ ਜਿਹੜਾ।
ਹੂੰ
ਉਦੋਂ ਦੇਖੋ ਅਸੀਂ ਪਹਿਲਾਂ ਵੀ ਮੰਗ ਕਰ ਰਹੇ ਸੀ ਕਿ ਪਾਣੀ ਦੀ ਰੀਅਸੈਸਮੈਂਟ ਕੀਤੀ ਜਾਵੇ ਇੰਟਰਨੈਸ਼ਨਲ ਪੱਧਰ ਤੇ, ਕਿਉਂਕਿ ਪਾਣੀ ਦੀ ਉਪਲਬਧਤਾ ਘਟੀ ਹੈ।
ਬਿਲਕੁਲ। ਹੂੰ ਹੂੰ
ਜੇ ਅਸੀਂ ਉੱਥੇ ਮੰਗ ਕਰ ਰਹੇ ਹਾਂ ਤੇ ਪਾਣੀ ਦੀ ਉਹ ਜਿਹੜੀ ਰੀਅਸੈਸਮੈਂਟ ਇੱਥੇ ਕਿਉਂ ਨਹੀਂ ਹੁੰਦੀ?
ਹੂੰ
ਠੀਕ ਹੈ ਨਾ? ਉਹ ਵੀ ਤਾਂ ਹੈ, Punjab ਨੂੰ ਵੀ ਤਾਂ ਜਿਹੜਾ ਨਾ, ਕਿਉਂਕਿ ਸਾਰੇ ਤਾਂ ਲੈ ਗਏ ਆਪਦਾ, Punjab ਦਾ ਹੀ ਘਟਿਆ, ਜਿਹੜਾ ਜੋ ਘਾਟਾ ਹੁੰਦਾ ਉਹ Punjab ਦੇ ਸਿਰ ਪਈ ਜਾਂਦਾ ਹੈਗਾ।
ਹੂੰ ਬਿਲਕੁਲ। ਹੂੰ ਹੂੰ Punjab ਸਰਕਾਰ ਵੱਲੋਂ ਵੀ ਲਗਾਤਾਰ ਬਰਾੜ ਸਾਹਿਬ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਇਹ ਸਮਝੌਤੇ ਹੋਏ ਸੀ ਉਦੋਂ ਹਾਲਾਤ ਕੁਝ ਹੋਰ ਸੀ, ਪਾਣੀਆਂ ਦੇ ਪੱਧਰ ਕੁਝ ਹੋਰ ਸੀ, ਹੁਣ ਰੀਅਸੈਸਮੈਂਟ ਦੀ ਵੀ ਜ਼ਰੂਰਤ ਹੈ।
ਤਾਂ ਉਹ ਚੀਜ਼
ਪਰ ਸਵਾਲ ਇੱਥੇ ਇਹ ਵੀ ਖੜਾ ਹੋ ਜਾਂਦਾ ਨਾ ਕਿ ਜਿਸ ਤਰ੍ਹਾਂ ਆਪਾਂ BBMB ਦਾ ਹੀ ਮੁੱਦਾ ਵੇਖ ਰਹੇ ਹਾਂ ਕਿ ਸੈਂਟਰ ਦੀ ਜਿਸ ਤਰ੍ਹਾਂ ਇੰਟਰਫੇਰੈਂਸ ਹੈ ਜਾਂ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ, ਉਹ ਸੂਬੇ ਇੱਕ ਪਾਸੇ VOTING ਕਰਕੇ Punjab ਨੂੰ ਕਿਤੇ ਨਾ ਕਿਤੇ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ। ਇੰਜ ਨਹੀਂ ਲੱਗਦਾ ਕਿ ਸੂਬਿਆਂ ਦੇ ਅਧਿਕਾਰ ਖੇਤਰਾਂ ਦੇ ਉੱਪਰ ਕੇਂਦਰ ਕਿਤੇ ਨਾ ਕਿਤੇ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ?
ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ ਮੈਡਮ, ਕੇਂਦਰ ਕਿਤੇ ਨਾ ਕਿਤੇ ਤਾਂ ਕਾਬੂ ਕਰ ਹੀ ਰਿਹਾ, ਠੀਕ ਹੈ ਨਾ ਜੀ? ਕਿਉਂਕਿ ਤੁਸੀਂ ਇਹ ਦੇਖੋ, BBMB ਦਾ ਮੁੱਦਾ ਹੋ ਗਿਆ, ਡੈਮ ਸੇਫਟੀ ਐਕਟ ਲਿਆ ਕੇ ਅਧਿਕਾਰ ਖੇਤਰ ਸਾਰੇ ਦੇਸ਼ 'ਚ ਲਾ ਲਿਆ, ਠੀਕ ਹੈ ਨਾ ਜੀ?
ਬਿਲਕੁਲ।
ਉੱਥੇ ਉਹਨਾਂ ਦੇ ਕੰਟਰੋਲ ਕਰ ਲਏ ਕਿ ਜੋ ਸਾਰਾ ਕਰੂਗਾ ਉਹ ਸੈਂਟਰ ਦੇ ਥੱਲੇ ਚਲਾ ਗਿਆ। ਸਾਨੂੰ ਤਾਂ ਜਿਹੜਾ ਪਹਿਲਾਂ ਹੀ ਉਹ ਸੈਕਸ਼ਨ ਜਿਹੜੇ ਮੈਂ ਤੁਹਾਨੂੰ 78 88 ਦੱਸੇ ਆ, ਉਹਦੇ 'ਚ ਹੀ ਪਹਿਲਾਂ ਪਾਣੀ ਖਿੱਚ ਕੇ ਲੈ ਗਏ। ਹੁਣ ਦੇਖੋ, ਜਿਹੜਾ ਸੂਬੇ ਨੂੰ ਆਪਣੇ ਆਪ ਤੇ ਜਿਉਣ ਲਈ ਤਿੰਨ ਚੀਜ਼ਾਂ ਮੇਨ ਜ਼ਰੂਰਤ ਹੁੰਦੀ ਹੈ। ਇੱਕ ਪਾਣੀ, ਕਿਉਂਕਿ ਪਾਣੀ ਨਾਲ ਪੈਦਾਵਾਰ ਹੈ, ਰੋਟੀ ਉਹਦੀ ਚੱਲਦੀ ਹੈਗੀ ਹੈ। ਇਕੋਨਮੀ ਸਾਡੀ Punjab ਦੀ ਤਾਂ ਇਕੋਨਮੀ ਖੇਤੀ ਤੇ ਜੁੜੀ ਹੋਈ ਹੈ, ਠੀਕ ਹੈ ਜੀ। ਦੂਜੀ ਹੈਗੀ ਹੈ ਜਿਹੜੀ ਐਜੂਕੇਸ਼ਨ, ਕਿ ਸਾਨੂੰ ਸੋਚਣ ਸ਼ਕਤੀ ਮਿਲੇ ਕਿ ਅਸੀਂ ਕੀ ਸਹੀ ਹੈ, ਕੀ ਗਲਤ ਹੈ, ਠੀਕ ਹੈ, ਕਿਸ ਤਰ੍ਹਾਂ ਕੀ ਹੋ ਰਿਹਾ, ਉਹਨੂੰ ਆਪਣਾ ਦਿਮਾਗ ਲਾ ਕੇ ਸੋਚ ਸਕੀਏ।
ਬਿਲਕੁਲ,
ਉਹ ਸਾਡੀ ਵਿੱਦਿਅਕ ਅਦਾਰਿਆਂ ਤੋਂ ਚੱਲਦੀ ਹੈ। ਉਹ ਵਿੱਦਿਅਕ ਅਦਾਰੇ ਵੀ ਸਾਡੇ ਕੰਟਰੋਲ ਕਰਨ ਦੀ ਹੁਣ ਸੈਂਟਰ ਕੋਸ਼ਿਸ਼ ਕਰ ਰਿਹਾ, ਪਰ ਸਾਡੀ ਸਟੇਟ ਨਹੀਂ ਉਹਦੇ 'ਚ ਕੋਈ ਕਰ ਰਹੀ। ਹਾਲਾਂਕਿ ਤਾਮਿਲਨਾਡੂ ਨੇ ਹੁਣ ਵੀ ਉਹਦੇ ਵਿੱਚ ਜਿਹੜਾ ਹੈਗਾ ਉਹ ਹੈਗਾ UGC ਨੇ ਇੱਕ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਡਰਾਫਟ, ਉਹਦੇ ਵਿੱਚ ਉਹਨਾਂ ਨੇ ਜਿਹੜੀ VC ਦੀ ਅਪਾਇੰਟਮੈਂਟ ਹੈਗੀ ਹੈ, ਉਹਦੇ 'ਚ ਵੀ BBMB ਵੱਲੋਂ ਸਾਰਾ ਕੁਝ ਕੇਂਦਰ ਦੇ ਅਧਿਕਾਰ ਹੇਠ ਲੈ ਲਿਆ।
ਬਿਲਕੁਲ।
ਜੇ ਹੁਣ VC ਉਹਨਾਂ ਦੇ ਹਿਸਾਬ ਨਾਲ ਲੱਗ ਗਏ ਤੇ ਅਗਲੇ ਵੀ ਤਾਂ ਉਧਰ ਹੀ ਲੱਗਣਗੇ, ਜਿਹੜੀ ਉਸ ਲਾਈਨ ਤੇ ਹੀ ਸਾਰੇ ਆਉਣਗੇ, ਤੇ ਫਿਰ ਜਿਹੜੀ ਨੌਲੇਜ ਉੱਤੋਂ ਚੱਲੇਗੀ ਉਹੀ ਚੱਲੇਗੀ। ਸਟੇਟ ਯੂਨੀਵਰਸਿਟੀਆਂ ਕਿੱਥੇ ਰਹਿ ਗਈਆਂ? ਯਾਨੀ ਕਿ ਸਾਡਾ ਦਿਮਾਗ ਵੀ ਕੰਟਰੋਲ ਹੋ ਗਿਆ, ਠੀਕ ਹੈ, ਨਾਲੇ ਪੀੜ੍ਹੀ ਦਾ। ਤੀਜੀ ਗੱਲ ਹੁੰਦੀ ਹੈ, ਤੁਹਾਡੀ ਜੇਬ 'ਚ ਪੈਸਾ ਹੋਵੇ ਤੇ ਤਾਂ ਕਰ ਸਕਦੇ ਹਾਂ। ਪਹਿਲਾਂ ਹੀ ਸਟੇਟਾਂ ਕਰਜ਼ਾਈ ਹੈਗੀ ਹੈ, ਠੀਕ ਹੈ, ਉੱਤੋਂ GST ਦੇ ਰੂਪ 'ਚ ਜਾ ਕੇ ਜਿਹੜਾ ਸਟੇਟ ਦਾ ਹਿੱਸਾ ਸੀ ਉਹ ਵੀ ਸੈਂਟਰ 'ਚ ਜਾ ਕੇ ਇਕੱਠਾ ਕਰ ਲਿਆ, ਪਹਿਲਾਂ ਉੱਥੇ ਜਾਂਦਾ, ਫਿਰ ਅਸੀਂ ਤੁਹਾਨੂੰ ਡਿਸਬਰਸ ਕਰਾਂਗੇ।
ਬਿਲਕੁਲ।
ਹੁਣ ਉਹ ਕਦੋਂ ਕਰਨਾ ਕਦੋਂ ਨਹੀਂ, ਉਹ ਸੈਂਟਰ ਦੀ ਮਰਜ਼ੀ ਹੋ ਜਾਂਦੀ ਹੈ। ਕੋਈ ਸਾਲ ਤਾਂ ਇਹ ਵੀ ਕਿਹਾ ਜਾਂਦੇ ਹੈ ਕਿ ਤੁਸੀਂ ਕਰਜ਼ਾ ਲੈ ਲਓ, ਜਿੰਨਾ ਤੁਹਾਡਾ ਮੰਨਦਾ ਉਹਦੇ ਹਿਸਾਬ ਨਾਲ ਕਰਜ਼ਾ ਲੈ ਲਓ RBI ਤੇ ਇੰਨੇ ਕੁ ਰੇਟ ਤੇ ਤੁਹਾਨੂੰ ਦੇ ਦਿਆਂਗੇ।
ਹੂੰ ਹੂੰ
ਦੱਸੋ, ਆਪਦਾ ਪੈਸਾ ਵੀ ਅਸੀਂ ਕਰਜ਼ਾ ਲੈ ਕੇ ਕਰਨਾ ਹੈ। ਤੇ ਜਦੋਂ ਹੁਣ ਇਹ ਤਿੰਨ ਚੀਜ਼ਾਂ ਹੀ ਸਾਡੀਆਂ ਕੰਟਰੋਲ ਕਰ ਲਈਆਂ, ਪੈਸਾ, ਸੋਚ ਤੇ ਪਾਣੀ, ਤੇ ਸਟੇਟ ਤਾਂ ਆਪੇ ਹੀ ਕੰਟਰੋਲ 'ਚ ਆ ਗਈ, ਤੇ ਮਗਰ ਕੀ ਰਹਿੰਦਾ?
ਬਿਲਕੁਲ।
ਬਰਾੜ ਸਾਹਿਬ, ਇੱਕ ਗੱਲ ਇਹ ਵੀ ਹੈ, ਜਿਸ ਤਰ੍ਹਾਂ ਹੁਣ ਚਲੋ ਸਿੰਧੂ ਜਲ ਸਮਝੌਤੇ ਕਾਰਨ ਮੁਲਕਾਂ 'ਚ ਲੜਾਈ ਹੋ ਰਹੀ ਹੈ, ਉਹ ਗੱਲ ਸਮਝ ਆਉਂਦੀ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਤੁਸੀਂ ਸ਼ੁਰੂਆਤ 'ਚ ਵੀ ਗੱਲ ਕੀਤੀ, ਪਹਿਲਗਾਮ ਹਮਲਾ ਹੋਇਆ ਤੇ ਉਸ ਤੋਂ ਬਾਅਦ ਕੂਟਨੀਤਿਕ ਕਾਰਵਾਈ ਭਾਰਤ ਦੇ ਵੱਲੋਂ ਕੀਤੀ ਗਈ ਹੈ। ਇਹ ਮਸਲਾ ਇੱਕ ਅਲੱਗ ਮਸਲਾ ਹੈ। ਜੇਕਰ ਅਸੀਂ Punjab ਦੇ ਮਸਲੇ ਦੀ ਗੱਲ ਕਰੀਏ, ਜਿਸ ਤਰ੍ਹਾਂ ਆਹ ਪਾਣੀਆਂ ਦਾ ਮੁੱਦਾ ਸਾਡਾ ਆਪਣੇ ਹੀ ਗੁਆਂਢੀ ਸੂਬੇ ਦੇ ਨਾਲ ਚੱਲ ਰਿਹਾ ਹੈ, ਤੁਸੀਂ ਗੱਲ ਕੀਤੀ ਕਿ ਰਾਜਸਥਾਨ ਦੇ ਵਿੱਚ ਦੇਖੋ ਇਹ ਮਸਲਾ ਕਿਉਂ ਨਹੀਂ ਉੱਠ ਰਿਹਾ, ਰਾਜਸਥਾਨ ਦੀ ਆਵਾਜ਼ ਕਿਉਂ ਨਹੀਂ ਆ ਰਹੀ। ਤੁਹਾਨੂੰ ਕੀ ਲੱਗਦਾ ਇੱਕ ਮਾਹਿਰ ਦੇ ਤੌਰ ਦੇ ਉੱਪਰ, ਕਿਉਂਕਿ ਪਾਣੀਆਂ ਦੀ ਇਹ ਲੜਾਈ ਜੇਕਰ ਜ਼ਰੂਰਤ ਲਈ ਹੋਵੇ ਤਾਂ ਸਮਝ ਆਉਂਦੀ ਹੈ, ਪਰ ਇੰਜ ਨਹੀਂ ਜਾਪ ਰਿਹਾ ਕਿ ਇਹ ਲੜਾਈ ਕਿਤੇ ਨਾ ਕਿਤੇ ਸਿਆਸਤ ਕਰਕੇ ਹੋ ਰਹੀ ਹੈ ਜਾਂ ਸਿਆਸਤ ਬੇਹੱਦ ਜ਼ਿਆਦਾ ਇਸ ਮੁੱਦੇ ਦੇ ਉੱਪਰ ਹੋ ਰਹੀ ਹੈ?
ਮੈਡਮ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਇਹ ਸਿਆਸਤ ਤੇ ਹੀ ਸਾਰਾ ਹੈਗਾ।
ਹੂੰ
ਜਦੋਂ ਕੋਈ ਮੁੱਦਾ ਭਖਦਾ ਆਉਂਦਾ ਹੈਗਾ, ਤੁਸੀਂ ਇਹ ਦੇਖੋ ਨਾ, ਕਿਸਾਨ ਯੂਨੀਅਨਸ ਨੇ ਤਾਂ 22 ਤੋਂ ਜਿਹੜੇ ਮੋਰਚੇ ਲਾਏ ਹੈ BBMB ਦੇ, ਉਦੋਂ ਸਰਕਾਰ ਕਿੱਥੇ ਸੀ?
ਬਿਲਕੁਲ। ਹੂੰ
ਉਦੋਂ ਸਰਕਾਰ ਨੇ ਕਿਉਂ ਨਹੀਂ ਕੁਛ ਕਿਹਾ? ਮੇਰਾ ਪਹਿਲਾ ਸਵਾਲ ਹੀ ਇਹ ਸੀਗਾ, ਠੀਕ ਹੈ ਨਾ?
ਹੂੰ ਹੂੰ
ਤੇ ਨਾ ਸਾਡੇ ਸਿਆਸਤਦਾਨ ਅੱਜ ਰਾਜਸਥਾਨ ਨੂੰ ਕੋਈ ਸਾਡੇ ਸਿਆਸਤਦਾਨ ਚੋਂ ਕੋਈ ਬੋਲ ਰਿਹਾ ਵੀ ਉੱਧਰ ਪਾਣੀ ਇੰਨਾ ਜਾ ਰਿਹਾ ਹੈਗਾ, ਉਹਦੀ ਲੈ ਤਾਂ ਲਓ ਵੀ ਉੱਥੇ ਸਾਰੀ ਅੱਜ ਤੱਕ ਜਿੰਨਾ ਪਾਣੀ ਅਸੀਂ ਉੱਥੇ ਭੇਜੀ ਜਾਂਦੇ ਹਾਂ, ਜਿੰਨੀ ਖਪਤ ਉੱਥੇ ਬਿਜਲੀ ਦੀ ਕਰ ਰਹੇ ਹਾਂ, ਸਾਰਾ 25% ਏਰੀਆ ਨਹੀਂ ਹੋਇਆ।
ਹੂੰ ਹੂੰ ਹੂੰ
ਠੀਕ ਹੈ ਜੀ, ਉਹ ਜਾਊ ਉਹਦੇ ਨਾਲ ਜਿੰਨਾ ਇਰੀਗੇਸ਼ਨ ਦੇ ਅੰਡਰ ਆਇਆ, ਸਾਡਾ ਕਿੰਨਾ ਹੈਗਾ, ਹਰਿਆਣੇ ਦਾ ਕਿੰਨਾ ਜਾ ਰਿਹਾ।
ਹੂੰ
ਉਹ ਅਸਲ ਦੇ ਵਿੱਚ ਕੀ ਹੈ ਕਿ ਆਪਸ ਵਿੱਚ ਜਿਹੜਾ ਹੈਗਾ ਦੋਵੇਂ ਜੀ ਉਹ ਇੱਧਰ ਨੂੰ ਕਰ ਦਿੰਦੇ ਆ, ਇਹ ਉਹਦਾ ਜਵਾਬ ਦਿੰਦੇ ਆ, ਇੱਧਰ ਦਾ ਉਹ ਕਹਿੰਦੇ ਜੇ ਸਾਨੂੰ ਨਹੀਂ ਕੋਈ ਛੇੜਦਾ ਅਸੀਂ ਕੀ ਲੈਣਾ ਹੈਗਾ।
ਬਿਲਕੁਲ। ਹੂੰ
ਠੀਕ ਹੈ ਨਾ, ਗੱਲ ਤਾਂ ਅਸੀਂ ਆਪਣਾ ਕੇਸ ਕਿੱਦਾਂ ਪ੍ਰੈਜ਼ੈਂਟ ਕਰਦੇ ਆ।
ਹੂੰ
ਹੁਣ ਕੇਸ ਪ੍ਰੈਜ਼ੈਂਟ ਕਰਨਾ ਸਰਕਾਰਾਂ ਨੇ ਹੁੰਦਾ। ਮੈਂ ਤੁਹਾਨੂੰ ਗੱਲ ਕੀਤੀ ਕਿ 78 ਵਾਲੇ ਸੈਕਸ਼ਨ, 79 ਵਾਲੇ ਸੈਕਸ਼ਨ ਤੇ ਵੀ ਹੁਣ ਡੈਮ ਸੇਫਟੀ ਐਕਟ ਰੱਦ ਕਰਨ ਤੇ ਤਾਂ ਹੋ ਗਿਆ, ਜਿਹੜਾ ਉਦੋਂ ਵੀ ਪਾਰਲੀਮੈਂਟ 'ਚ ਗੱਲ ਹੋਈ, ਲੋਕਾਂ ਨੇ ਸਿਆਸਤਦਾਨਾਂ ਨੇ ਠੰਡੇ ਬਸਤੇ 'ਚ ਪਾਤੀ।
ਹੂੰ ਹੂੰ
ਇੱਕ ਬੰਦਾ ਬੋਲ ਰਿਹਾ ਉਹਨੂੰ ਤੁਸੀਂ ਇਗਨੋਰ ਕਰਤਾ, ਠੀਕ ਹੈ।
ਹੂੰ ਬਿਲਕੁਲ।
ਦੋ ਵਾਰੀ ਪਾਰਲੀਮੈਂਟ 'ਚ ਗੱਲ ਹੋਣੀ, ਮੈਂ ਰਿਕਾਰਡ ਦੇਖ ਕੇ ਉਹ ਪੜ੍ਹੀ ਹੈ ਸਪੀਚ ਜਿਹਦੇ 'ਚ ਬੋਲੇ ਹੈ, ਠੀਕ ਹੈ।
ਹੂੰ
ਇਸ ਵਾਰੀ ਹੁਣ ਆ ਕੇ ਅੱਜ ਤਾਈਂ ਕਿਸੇ ਨੇ ਨਹੀਂ ਚੱਕਿਆ, ਹੁਣ ਆ ਕੇ ਪ੍ਰਗਟ ਸਿੰਘ ਨੇ ਉਹ ਮੁੱਦਾ ਫੇਰ ਚੱਕਿਆ ਹੈਗਾ, ਬਟ ਫੇਰ ਵੀ ਅਸੈਂਬਲੀ 'ਚ ਉਹਨੂੰ ਰੱਦ ਕਰਨ ਦੀ ਗੱਲ ਨਹੀਂ ਆਉਂਦੀ।
ਹੂੰ ਹੂੰ ਬਿਲਕੁਲ।
ਠੀਕ ਹੈ ਨਾ, ਜਦੋਂ ਅਸੈਂਬਲੀ 'ਚ ਪੜ੍ਹੋ ਤਾਂ ਉਹਨੂੰ ਰੱਦ ਕਰਨ ਦੀ ਗੱਲ ਨਹੀਂ ਆਉਂਦੀ। ਉਹ ਮੇਨ ਚੀਜ਼ ਹੈ, ਤੁਸੀਂ BBMB ਤੇ ਪਾਈ ਜਾਓ, ਕੁਛ ਕਰੀ ਜਾਓ, ਮੇਨ ਚੀਜ਼ ਉੱਥੇ ਹੈਗੀ ਹੈ।
ਹੂੰ ਹੂੰ
ਜਦੋਂ ਸਾਡਾ ਤਾਂ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਹੀ ਪਾਤਾ ਨਾ ਉਹਨਾਂ ਨੇ ਸੈਕਸ਼ਨ ਕਿ ਆਹ ਤੁਹਾਡੇ ਪਾਣੀਆਂ ਦੀ ਵੰਡ ਦੀ ਕੰਟਰੋਲ ਸਾਡੇ ਹੱਥ 'ਚ ਹੈਗੀ ਹੈ।
ਬਿਲਕੁਲ। ਹੂੰ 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 ਬਿਲਕੁਲ।
ਤੋ ਇਹ ਸਾਰੀ ਕਿਤੇ ਨਾ ਕਿਤੇ ਸਿਆਸਤ ਹੀ ਅਸਲ ਚੱਲ ਰਹੀ ਹੈਗੀ ਹੈ।
ਬਿਲਕੁਲ। ਬਰਾੜ ਸਾਹਿਬ, ਇਸ ਨਾਲ ਜੁੜਿਆ ਇੱਕ ਆਖਰੀ ਸਵਾਲ, ਜਿਸ ਤਰ੍ਹਾਂ ਪਾਣੀਆਂ ਨੂੰ ਲੈ ਕੇ ਤੁਸੀਂ ਵੀ ਗੱਲ ਬੇਹੱਦ ਸੋਹਣੀ ਕੀਤੀ ਕਿ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਇੱਕ ਬੂੰਦ ਨਹੀਂ ਦਿੰਦੇ, ਅਸੀਂ ਤੁਪਕਾ ਨਹੀਂ ਦਿੰਦੇ, ਦੂਜੇ ਪਾਸੇ ਕਿਸੇ ਨੂੰ ਨਹਿਰਾਂ ਜਾ ਰਹੀਆਂ ਨੇ ਤੇ ਕਿਸੇ ਨੂੰ ਬੂੰਦ ਨਾ ਦੇਣ ਤੇ ਤੁਸੀਂ ਅੜੇ ਹੋਏ ਹੋ, ਹਨਾ? ਜਿਸ ਤਰ੍ਹਾਂ ਇਹ ਸਾਰਾ ਹੁਣ ਮਸਲਾ ਚੱਲ ਰਿਹਾ, ਇੱਕ ਸਵਾਲ ਲੋਕ ਕਹਿ ਰਹੇ ਸੀ, ਅਕਸਰ ਹੀ ਆਵਾਜ਼ ਉੱਠ ਰਹੀ ਹੈ ਕਿ ਇਸ ਵਾਰ ਹੀ ਇਹ ਮੁੱਦਾ ਇੰਨਾ ਕਿਉਂ ਭਖਿਆ, ਭਗਵੰਤ ਮਾਨ ਸਰਕਾਰ ਵੇਲੇ ਹੀ ਮੁੱਦਾ ਕਿਉਂ ਭਖਿਆ? ਕਿਉਂਕਿ ਦੇਖਣ 'ਚ ਤਾਂ ਇਹ ਵੀ ਆਇਆ ਕਿ ਪਹਿਲੀਆਂ ਸਰਕਾਰਾਂ ਨੇ ਤਾਂ ਆਪਣੇ ਹਿੱਸੇ ਦਾ ਪਾਣੀ ਵੀ Punjab ਨੂੰ ਨਹੀਂ ਵਰਤਿਆ, Punjab ਦਾ ਮੋਟਰਾਂ ਲਗਾ ਦਿੱਤੀਆਂ, ਧਰਤੀ ਦਾ ਹੇਠਲਾ ਪਾਣੀ ਵਰਤੋਂ ਦੇ ਵਿੱਚ ਲਿਆਂਦਾ ਗਿਆ, ਨਹਿਰੀ ਪਾਣੀ ਵੱਲ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਦੂਜੀਆਂ ਸਟੇਟਾਂ ਪਾਣੀ ਲੈਂਦੀਆਂ ਰਹੀਆਂ। ਤੇ ਅੱਜ ਜਦੋਂ Punjab ਦੀ ਸਰਕਾਰ ਨੇ ਨਹਿਰਾਂ ਦੇ ਰਾਹੀਂ ਪਾਣੀ ਲੋਕਾਂ ਦੀਆਂ ਟੇਲਾਂ ਤੱਕ ਪਹੁੰਚਾਉਣਾ ਸ਼ੁਰੂ ਕੀਤਾ ਤੇ ਅੱਜ ਮੰਗ ਵਧੀ ਤੇ ਇਹ ਮਸਲਾ ਉੱਠਿਆ। ਸਰਕਾਰ ਦੇ ਇਸ ਤਰਕ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ?
ਦੇਖੋ ਮੈਡਮ, ਟੇਲਾਂ ਤੇ ਜਦੋਂ ਪਾਣੀ ਦੀ ਗੱਲ ਹੁੰਦੀ ਹੈ ਨਾ ਜੀ, ਮੈਂ ਤਾਂ ਤੈਨੂੰ ਇਹ ਨਹੀਂ ਜਾਣਨਾ ਚਾਹੁੰਦੀ, ਜਿਹੜਾ ਪਾਣੀ ਜਦੋਂ ਹੈ ਹੀ ਹੁੰਦਾ, ਠੀਕ ਹੈ ਨਾ ਜੀ, ਉਹ ਟੇਲ ਤੱਕ ਜਾਂਦਾ ਹੈਗਾ, ਠੀਕ ਹੈ, ਮੁਰੰਮਤ ਜ਼ਰੂਰ ਕਰਾਤੀ ਜਿਹੜੇ ਕੋਈ ਨਾਲਿਆਂ ਦੀ, ਪਰ ਲੋਕ ਉੱਥੇ ਵੀ ਟਿਕੀ ਜਾਂਦੇ ਹੈਗੇ ਆ ਕਿ ਐਂਡ ਤੇ ਕੁਝ ਨਹੀਂ ਬਣਦਾ।
ਹੂੰ ਹੂੰ ਹੂੰ
ਮੈਂ ਇੱਕ ਅੱਗੇ ਵੀ ਪੁਰਾਣੀ ਇੰਟਰਵਿਊ 'ਚ ਵੀ ਕਿਹਾ ਸੀ, ਜਿੰਨੀ ਵਾਰੀ ਤੁਹਾਡੀ ਹੁਣ ਬੰਨੀ ਹੋਈ ਹੈ, ਜਿਹਦੇ ਉਹਦੇ ਜੇ ਪਾਣੀ ਲੱਗਦਾ 2 ਕਿੱਲਿਆਂ ਨੂੰ, ਉਹਦੀ ਵਾਰੀ ਜਦੋਂ 10 ਦਿਨਾਂ ਬਾਅਦ ਆਉਂਦੀ ਹੈ, ਉਹ ਅਗਲੇ 2 ਕਿੱਲਿਆਂ ਨੂੰ ਲਾਊਗਾ ਕਿ ਉਸੇ ਨੂੰ ਲਾਊਗਾ?
ਹੂੰ ਜੀ, ਹੂੰ ਹੂੰ
ਕੀ ਉਹਦੇ ਨਾਲ ਉਹਦੀ ਫਸਲ ਪਲ ਜੂਗੀ?
ਬਿਲਕੁਲ।
ਠੀਕ ਹੈ ਨਾ?
ਹੂੰ
ਗੱਲ ਸਾਨੂੰ ਇਹ ਸੋਚਣ ਦੀ ਹੈ।
ਹੂੰ
ਦੂਜੀ ਗੱਲ ਤੁਸੀਂ ਇਹ ਦੇਖੋ, ਜਦੋਂ ਵੋਟਾਂ ਨੇੜੇ ਆ ਜਾਂਦੀਆਂ ਨਾ ਜੀ, ਜਦੋਂ ਲੋਕਾਂ ਦਾ ਧਿਆਨ ਕੋਈ ਮੁੱਦਿਆਂ ਤੋਂ ਹਿਲਾਉਣਾ ਹੁੰਦਾ, ਉਦੋਂ ਇਹ ਮੁੱਦਾ ਬਾਹਰ ਆ ਜਾਂਦਾ।
ਹੂੰ ਹੂੰ ਹੂੰ
ਹਰ ਸਰਕਾਰ ਦੇ ਵਿੱਚ ਹੀ ਇਹ ਆਉਂਦਾ।
ਹੂੰ
ਮੈਂ ਤਾਂ ਪਿਛਲੀਆਂ ਸਰਕਾਰਾਂ ਵੀ ਗਿਣਤੀਆਂ ਹੈਗੀਆਂ, 2004, 2016, ਠੀਕ ਹੈ ਨਾ, ਉਹ ਇਲੈਕਸ਼ਨ 17 ਚ ਇਲੈਕਸ਼ਨ ਸੀਗੀ ਤੇ ਉਹ ਆ ਗਿਆ 7 ਦੀ 4 ਤੇ ਉੱਥੋਂ ਲਿਆਂਦਾ।
ਹੂੰ ਹੂੰ
ਤਾਂ ਮਤਲਬ ਅਸੀਂ ਕਿਸੇ ਨਾ ਕਿਸੇ ਤਰੀਕੇ ਇਸ ਮੁੱਦੇ ਨੂੰ ਸੋਲਵ ਕਰਨਾ ਨਹੀਂ ਚਾਹੁੰਦੇ, ਜੋ ਮੈਨੂੰ ਲੱਗਦਾ ਹੈਗਾ ਸਰਕਾਰਾਂ, ਕਿਉਂਕਿ ਜਦੋਂ ਵੀ ਕੋਈ ਹੋਰ ਮੁੱਦੇ ਨਹੀਂ ਸਰਕਾਰਾਂ ਤੋਂ ਸੰਭਲਦੇ, ਉਦੋਂ ਇਹ ਮੁੱਦਾ ਬਾਹਰ ਆ ਜਾਂਦਾ।
ਹੂੰ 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 ਬਿਲਕੁਲ ਬਿਲਕੁਲ। ਸੋ ਪਾਣੀਆਂ ਦਾ ਮੁੱਦਾ ਬੇਹੱਦ ਗੰਭੀਰ ਮੁੱਦਾ ਇਨੀ ਦਿਨੀ ਬਣਿਆ ਹੋਇਆ। ਪਾਣੀ ਹੀ ਜੀਵਨ ਹੈ, ਪਾਣੀ ਹੀ ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਲਈ ਜਿਸ ਤਰ੍ਹਾਂ ਦੀਆਂ ਲੜਾਈਆਂ ਅੱਜ ਕੱਲ੍ਹ ਪਾਣੀ ਨੂੰ ਲੈ ਕੇ ਹੋ ਰਹੀਆਂ ਨੇ, ਉਹ ਖੂਬ ਸੁਰਖੀਆਂ ਦੇ ਵਿੱਚ ਚੱਲ ਰਹੀਆਂ ਨੇ। ਤੁਹਾਡਾ ਇਸ ਮੁੱਦੇ ਦੇ ਬਾਰੇ ਦੇ ਵਿੱਚ ਕੀ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝਾ ਕਰੋ। ਉੱਥੇ ਬਰਾੜ ਸਾਹਿਬ, ਸਮਾਂ ਦੇਣ ਦੇ ਲਈ ਤੇ ਚਰਚਾ ਕਰਨ ਦੇ ਲਈ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ, ਤੇ ਤੁਸੀਂ ਦੇਖਦੇ ਰਹੋ ਪ੍ਰੋਗਰਾਮ ਤੁਹਾਡੇ ਮੁੱਦੇ ਸਾਡੀ ਰਾਏ। ਇਸੇ ਤਰ੍ਹਾਂ ਜੁੜਦੇ ਰਹਾਂਗੇ। ਹੁਣ ਦੇ ਲਈ ਇੰਨਾ ਹੀ। ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ। ਵੇਖਦੇ ਰਹੋ Ajit WebTV. ਧੰਨਵਾਦ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ।